ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਤਖਤ ਪੰਜਾਬ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ ਉੱਘੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਮੌਜੂਦ ਨੇ। ਬੇਹੱਦ ਅਹਿਮ ਮੁੱਦਿਆਂ ਦੇ ਉੱਤੇ ਅਸੀਂ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਭੱਟੀ ਸਾਹਿਬ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੱਟੀ ਸਾਹਿਬ। ਜਲੰਧਰ ਦੀ ਵੈਸਟ ਦੀ ਉਪ ਚੋਣ ਨੂੰ ਲੈ ਕੇ aam aadmi party, ਮੁੱਖ ਮੰਤਰੀ bhagwant mann ਕਾਫੀ ਉਤਸ਼ਾਹਤ ਨੇ, ਪਰ ਜਿਹੜੇ ਇਹਨਾਂ ਦੇ ਵਿੱਚ ਰਹਿ ਕੇ ਗਏ ਨੇ ਸਾਬਕਾ ਲੋਕ ਸਭਾ ਮੈਂਬਰ ਸੁਸ਼ੀਲ ਰਿੰਕੂ, ਉਹ ਇਸ ਗੱਲ ਦਾ ਦਾਅਵਾ ਕਰ ਰਹੇ ਨੇ, ਕਹਿੰਦੇ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਸਰਕਾਰੀ ਮਸ਼ੀਨਰੀ ਹੈ ਉਹਦੀ ਦੁਰਵਰਤੋਂ ਹੋਈ ਹੈ, ਵੋਟਾਂ ਦੀ ਖਰੀਦੋ ਫਰੋਖਤ ਹੋਈ ਹੈ। ਸਿੱਧੇ ਢੰਗ ਨਾਲ ਕਹੀਏ ਕਿ ਉਹ ਇਸ ਇਲੈਕਸ਼ਨ ਦੇ ਉੱਤੇ ਸਵਾਲ ਚੁੱਕ ਰਹੇ ਨੇ ਤੇ ਕਹਿ ਰਹੇ ਨੇ ਕਿ ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਸਰਕਾਰ ਤਾਂ ਉਤਸ਼ਾਹਤ ਹੈਗਾ ਹੀ, aam aadmi party ਦੇ ਵਰਕਰ ਵੀ ਉਤਸ਼ਾਹਤ ਨੇ। ਮੈਂ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਮੰਤਰੀ ਨੇ ਉਹਨਾਂ ਨੂੰ ਸੁਣ ਰਿਹਾ ਸੀਗਾ, ਉਹ ਕਹਿੰਦੇ ਮੋਹਰ ਲੱਗ ਗਈ, 2027 ਦੇ ਵਿੱਚ ਜਿਹੜਾ ਉਹ aam aadmi party ਦੀ ਸਰਕਾਰ ਫੇਰ ਬਣੇਗੀ। ਹਾਲਾਤ ਜਿਸ ਤਰ੍ਹਾਂ ਦੇ ਬਣੇ ਜਾਂ ਜਿਸ ਤਰੀਕੇ ਦੇ ਨਾਲ ਇਸ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ, ਤੁਸੀਂ ਇਹ ਸਾਰੇ ਵਰਤਾਰੇ ਨੂੰ ਕਿਵੇਂ ਸਮਝਦੇ ਹੋ ਕਿ ਕੀ ਵਾਕਈ aam aadmi party ਜਿਹੜੀ ਹੈ ਉਹ ਮਤਲਬ ਇੱਕ ਵਾਰ ਫੇਰ ਜਿੱਤ ਵੱਲ ਨੂੰ ਅੱਗੇ ਵਧ ਰਹੀ ਹੈ? ਆਉਣ ਵਾਲੇ ਸਮੇਂ ਦੇ ਵਿੱਚ ਉਪ ਚੋਣਾਂ ਵੀ ਪਈਆਂ ਜਾਂ ਨਗਰ ਨਿਗਮ, ਪੰਚਾਇਤੀ ਇਲੈਕਸ਼ਨ ਜਾਂ ਚੋਣਾਂ ਨੂੰ ਹਥਿਆਉਣ ਵਾਲੇ ਪਾਸੇ ਤੁਰਿਆ ਜਾ ਰਿਹਾ?
ਦੇਖੋ ਸੁਖਵਿੰਦਰ ਜੀ, ਜਿਹੜੀਆਂ ਇਲੈਕਸ਼ਨਾਂ ਨੇ, ਆਪਾਂ ਪਹਿਲਾਂ ਵੀ ਇੱਕ ਵਾਰੀ ਇਹ ਗੱਲ ਕਰੀ ਸੀਗੀ ਕਿ ਦਿਨੋਂ ਦਿਨ ਸਟੇਟ ਦੀ ਜਿਹੜੀ ਸਮਰੱਥਾ ਹੈ Election Result ਨੂੰ ਮੈਨੀਪੂਲੇਟ ਕਰਨ ਦੀ, ਵੱਧਦੀ ਜਾ ਰਹੀ ਹੈ ਟੈਕਨੋਲੋਜੀ ਨਾਲ, ਮੀਡੀਆ ਨਾਲ, ਸਰਕਾਰੀ ਮਸ਼ੀਨਰੀ ਨਾਲ। ਪਹਿਲੀ ਵਾਰੀ ਇਹ ਬਹੁਤ ਇੰਟਰਸਟਿੰਗ ਰਿਜ਼ਲਟ ਆਇਆ ਸੀਗਾ ਜੋਗਿੰਦਰਪਾਲ ਜੈਨ ਦਾ ਮੋਗੇ ਦੇ ਵਿੱਚ, ਕਿ ਉਹ ਕਾਂਗਰਸ ਵੱਲੋਂ ਐਮਐਲਏ ਸੀ, ਕਰਪਸ਼ਨ ਦੇ ਦੋਸ਼ ਲੱਗੇ ਹੋਏ ਸੀ, ਅਕਾਲੀ ਦੋਸ਼ ਲਾਉਂਦੇ ਸੀ ਸਾਰੇ। ਮੁੜ ਕੇ ਉਹਨੇ ਉੱਥੋਂ ਹਟ ਕੇ ਅਗਲੀ ਵਾਰ ਦੂਜੇ ਪਾਸੇ ਅਕਾਲੀ ਦਲ ਵੱਲੋਂ ਖੜਾ ਹੋ ਗਿਆ। ਸੇਮ ਕੈਂਡੀਡੇਟ ਸੀ ਜਿਹੜੇ ਮਤਲਬ ਰਿਪੀਟ ਹੋਏ ਤੇ ਉਹ ਜਿੱਤ ਗਿਆ ਸੀ। ਉਹ ਆਪਣੇ ਆਪ ਦੇ ਵਿੱਚ ਮਤਲਬ ਇੱਕ ਕਿਸਮ ਦਾ ਜਿਹੜਾ ਸੋ ਕਾਲਡ ਅਸੀਂ ਵੋਟਾਂ ਰਾਹੀਂ ਲੋਕ ਰਾਜ ਕਹਿੰਦੇ ਆ, ਉਹਦੇ ਮੂੰਹ ਤੇ ਚਪੇੜ ਸੀਗੀ। ਹੁਣ ਤਾਂ ਖੈਰ ਉਹ ਤੋਂ ਬਾਅਦ ਤਾਂ ਪੁਲਾਂ ਹੇਠੋਂ ਇੰਨਾ ਪਾਣੀ ਲੰਘ ਗਿਆ ਕਿ ਰਿੰਕੂ, ਅੰਗੁਰਾਲ, ਪਤਾ ਨਹੀਂ ਗਿਣਤੀ ਹੋਈ ਕੋਈ ਨਹੀਂ, ਸਰਜੀਤ ਕੌਰ ਵਿਚਾਰੀ ਇੱਕ ਦਿਨ ਚ ਦੋ ਵਾਰ ਡਿਫੈਕਟ ਕਰ ਗਈ ਸੀ। ਸੋ ਹੁਣ ਇਲੈਕਸ਼ਨਾਂ ਦਾ ਐਜ਼ ਸੱਚ, ਖਾਸ ਕਰਕੇ ਜਿਹੜੀਆਂ ਇਲੈਕਸ਼ਨਾਂ ਕੱਲੀਆਂ ਹੁੰਦੀਆਂ ਨੇ, ਤੁਸੀਂ ਇਹ ਰਿਕਾਰਡ ਹੈ ਲਗਭਗ ਬਹੁਤ ਰੇਅਰ ਹੋਇਆ ਹੋਊਗਾ ਕਿ ਜਦੋਂ ਜਿਮਨੀ ਚੋਣਾਂ ਹੁੰਦੀਆਂ ਨੇ ਜਾਂ ਸਟੇਟ ਪਾਵਰ ਜਦੋਂ ਸਟੇਟ ਇਲੈਕਸ਼ਨ ਕਰਾਉਂਦੀ ਹੈ, ਨਾਟ ਸੈਂਟਰਲ ਇਲੈਕਸ਼ਨ ਕਮਿਸ਼ਨ, ਉਦੋਂ ਇਹ ਬੜਾ ਰੇਅਰ ਹੁੰਦਾ ਹੈ ਕਿ ਕੋਈ ਜਿੱਤ ਜਾਵੇ ਦੂਜੀ ਪਾਰਟੀ। ਮਤਲਬ ਇਹ ਇਸ ਗੱਲ ਦੇ ਉੱਪਰ ਮੋਹਰ ਲੱਗਦੀ ਹੈ ਕਿ ਸਰਕਾਰੀ ਮਸ਼ੀਨਰੀ ਹੈ ਜਿਹੜੀ ਸਟੇਟ ਜ਼ਿਆਦਾ ਮਿਸਯੂਜ਼ ਕਰਦੀ ਹੈ। ਉਹੀ ਕੰਸਟੀਚੁਐਂਸੀ ਜਿਹਦੇ 'ਚ ਥੋੜ੍ਹੇ ਦਿਨ ਪਹਿਲਾਂ ਸਿਰਫ 15,000 ਵੋਟਾਂ ਪਈਆਂ।
ਮਤਲਬ ਹੁਣ ਉਹ 55,000 ਲੈ ਗਏ ਨੇ ਤੇ ਮਤਲਬ ਬੜੀ ਵੱਡੀ ਗਿਣਤੀ ਦੇ ਵਿੱਚ ਉਹ ਜਿੱਤੇ ਨੇ। ਚਲੋ ਉਹਨਾਂ ਨੂੰ ਵਧਾਈ ਜਿੱਤਣ ਦੀ, ਪਰ ਇਹ ਜਿੱਤ ਦੇ ਵਿੱਚ ਲੋਕਾਂ ਨੂੰ ਕੀ ਕਹੀਏ ਫਿਰ? ਜਿਹੜਾ ਜਲੰਧਰ ਵੈਸਟ ਦਾ ਵੋਟਰ ਹੈ, ਕੀ ਉਹਨੇ ਪਾਰਲੀਮੈਂਟ ਦੇ ਸਮੇਂ ਉਹਨੇ ਹੋਰ ਤਰ੍ਹਾਂ ਦੀ ਗਿਣਤੀ ਮਿਣਤੀ ਕਰੀ ਸੀ? ਚਲੋ ਇਹ ਮੰਨ ਲੈਂਦੇ ਹਾਂ ਕਿ ਪਾਰਲੀਮੈਂਟ, ਲੋਕ ਸਭਾ 'ਚ ਲੋਕਾਂ ਦਾ ਜ਼ਿਆਦਾ ਇੰਟਰਸਟ ਨਹੀਂ ਹੁੰਦਾ, ਲੋਕਲ ਉਹਦੇ ਵਿੱਚ ਜ਼ਿਆਦਾ ਇੰਟਰਸਟ ਹੁੰਦਾ। ਸੋ ਉੱਥੇ ਜਿਸ ਤਰੀਕੇ ਦੇ ਨਾਲ, ਮੇਰਾ ਖਿਆਲ ਹੈ ਚੰਨੀ ਦੇ ਵੀ ਇੰਟਰਵਿਊ ਆ ਰਹੀ ਸੀ, ਸਾਰੀਆਂ ਪਾਰਟੀਆਂ ਨੇ ਲਗਭਗ ਹਾਰ ਮੰਨ ਲਈ ਸੀ, ਸਾਰੇ ਕਹਿ ਰਹੇ ਸੀ ਵੀ ਜਿੱਤੇ ਹੀ ਰਹੇ ਨੇ। ਇਹ ਬੇਸਿਕਲੀ ਹਾਈਜੈਕਿੰਗ ਹੈ, ਮਤਲਬ ਜਿਹਨੂੰ america ਦੇ ਵਿੱਚ ਨਾ ਨੋਮ ਚਮਸਕੀ ਬਹੁਤ ਵੱਡਾ ਇੱਕ ਵਿਦਵਾਨ ਹੋਇਆ, ਉਹਨੇ ਕਿਹਾ ਸੀ ਮੈਨੂਫੈਕਚਰਿੰਗ ਦਾ ਕਨਸੈਂਟ। ਇਹ ਕਨਸੈਂਟ ਨਹੀਂ ਹੁੰਦਾ, ਤੁਸੀਂ ਲੋਕਾਂ ਨੂੰ ਇਸ ਤਰੀਕੇ ਨਾਲ ਘੇਰ ਲੈਂਦੇ ਹੋ ਡਰ ਨਾਲ, ਲਾਲਚ ਨਾਲ, ਤੇ ਮਤਲਬ ਇੰਨੇ ਸਾਰੇ ਵਰਕਰ ਲਿਆ ਕੇ, ਮਤਲਬ ਜਿਹੜੇ ਵੀ ਤਰੀਕੇ ਹੈਗੇ ਨੇ, ਉਹ ਸਟੇਟ ਦੀ ਸਮਰੱਥਾ ਵੱਧ ਗਈ ਹੈ। ਉਹ ਇਕੱਲੀ aam aadmi party ਦੀ ਗੱਲ ਨਹੀਂ ਹੈ, ਬਾਕੀ ਪਾਰਟੀਆਂ ਵੀ ਇਹ ਕੰਮ ਕਰਦੀਆਂ ਨੇ ਕਿ ਜਿਹਦੇ ਕੋਲ ਸੱਤਾ ਹੁੰਦੀ ਹੈ, ਜਿਸ ਕੀ ਲਾਠੀ ਉਸਕੀ ਭੈਂਸ। ਪਰ ਫਿਰ ਵੀ ਚਲੋ ਜਿੱਤੇ ਨੇ, ਉਹਨਾਂ ਨੂੰ ਬੜਾ ਝਟਕਾ ਵੱਜਿਆ ਸੀ ਪਹਿਲਾਂ। ਦੂਜੀ ਸਭ ਤੋਂ ਵੱਧ ਸੈਲੀਬ੍ਰੇਟ ਕਰਨ ਵਾਲੀ ਗੱਲ ਅਸਲ ਦੇ ਵਿੱਚ ਇਹ ਹੈ ਕਿ ਮਾਨ ਦੀ ਜਿੱਤ ਹੈ। ਸੰਦੀਪ ਪਾਠਕ ਨੂੰ ਲਾਹ ਦਿੱਤਾ ਗਿਆ ਸੀ ਇੰਚਾਰਜ, ਉਹ ਗੱਲ ਤਾਂ ਵਿੱਚ ਹੀ ਰੁਲ ਰਲ ਗਈ, ਜਿਹਦੇ ਕਰਕੇ ਮਾਨ ਸਾਹਿਬ ਨੂੰ ਉੱਥੇ ਕੋਠੀ 'ਚ ਜਾ ਕੇ ਬਹਿਣਾ ਪਿਆ। ਵਿਦਨ ਜਿਹੜਾ ਮਤਲਬ ਸਟਰਗਲ, ਪਾਵਰ ਸਟਰਗਲ ਚੱਲ ਰਿਹਾ aam aadmi party ਦੇ ਵਿੱਚ, ਉਹਦੇ ਵਿੱਚ ਵੀ ਮਾਨ ਦੀ ਜਿੱਤ ਹੈ, ਮਤਲਬ ਪੰਜਾਬ ਦੇ ਨੁਮਾਇੰਦੇ ਦੀ ਜਿੱਤ ਹੈ। ਇਹ ਵੀ ਇੱਕ ਸੈਲੀਬ੍ਰੇਸ਼ਨ ਹੈਗੀ ਹੈ। ਪਰ ਇਹ ਵੀ ਪਿਛਲੇ ਦਿਨਾਂ ਦੀਆਂ ਖਬਰਾਂ ਨੇ ਕਿ ਬਹੁਤ ਸਾਰੇ ਹੋਰ ਵੀ ਵਰਦੀਆਂ ਸਮਾਈ ਫਿਰਦੇ ਨੇ ਹੁਣ ਸੀਐਮ ਦੇ ਲਈ, ਜਿਹੜੀਆਂ ਪਹਿਲਾਂ ਨਹੀਂ ਸੀ ਗੱਲ। 2027 ਤਾਂ ਬਹੁਤ ਦੂਰ ਹੈ, ਅਜੇ ਜਿਹੜੀਆਂ 5 ਇਲੈਕਸ਼ਨਾਂ ਆਉਣੀਆਂ ਨੇ, ਪੰਚਾਇਤ ਇਲੈਕਸ਼ਨ ਆਉਣੀਆਂ ਨੇ, ਉਹਦੇ 'ਚ ਹੀ ਜ਼ਿਆਦਾ ਪਤਾ ਲੱਗ ਜੂਗਾ। ਪਰ ਰਿਕਾਰਡ ਮੇਰਾ ਖਿਆਲ ਹੈ ਦਿਨੋਂ ਦਿਨ ਟੁੱਟ ਰਹੇ ਨੇ ਸਰਕਾਰੀ ਮਸ਼ੀਨਰੀ ਨੂੰ ਯੂਜ਼ ਕਰਨ ਦੇ, ਮੈਂਡੇਟ ਨੂੰ ਮਤਲਬ ਮੈਨੀਪੂਲੇਟ ਕਰਨ ਦੇ। ਪਹਿਲਾਂ ਵੀ ਸੀਗੇ, ਕੋਈ ਐਸੀ ਗੱਲ ਨਹੀਂ, ਪਰ ਦਿਨੋਂ ਦਿਨ ਸਾਡੀ ਜਿਹੜੀ ਸਿਆਸਤ ਹੈ ਜਾਂ ਸਾਡੀ ਪੋਲਿਟੀ ਹੈ ਜਿਹੜੀ, ਉਹ ਬਹੁਤ ਥੱਲੇ ਜਾ ਰਹੀ ਹੈ। ਪਰ ਦੂਜੀ ਗੱਲ ਕਿ ਇਲੈਕਸ਼ਨ ਨੂੰ ਅਸੀਂ ਇਹ ਬਣਾ ਲੈਂਦੇ ਹਾਂ, ਇੰਨਾ ਡੰਕਾ ਵਜਾਇਆ ਜਾਂਦਾ ਕਿ ਫਤਵਾ ਮਿਲ ਗਿਆ। ਫਤਵਾ ਤਾਂ ਤਾਂ ਹੁੰਦਾ ਭਲੇ ਲੋਕੋ ਜੇ ਤੁਸੀਂ ਉੱਥੇ ਗਏ ਹੀ ਨਾ ਹੋਵੋ, ਕੋਈ ਵੀ ਨਾ ਜਾਵੇ, ਲੋਕ ਆਪਣੇ ਆਪ ਇੰਡੀਪੈਂਡੈਂਟਲੀ ਚੁਣਨ। ਜਦੋਂ ਫਤਵਾ ਰਗਾਂ ਤੋਂ ਫੜ ਕੇ ਲਿਆ ਜਾਂਦਾ ਨਾ ਕਿਸੇ ਤੋਂ, ਉਹ ਫਤਵਾ ਨਹੀਂ ਹੁੰਦਾ ਅਸਲ ਦੇ ਵਿੱਚ। ਉਹ ਉਸ ਤਰ੍ਹਾਂ ਦੀ ਉਹ ਗੱਲ ਹੁੰਦੀ ਹੈ ਕਿ ਜਿਸ ਤਰ੍ਹਾਂ ਬਘਿਆੜ ਗਿਆ ਸੀ ਲੇਲੇ ਦੇ ਕੋਲ, ਕਹਿੰਦਾ ਤੂੰ ਮੈਨੂੰ ਬੁਲਾਇਆ? ਉਹ ਕਹਿੰਦਾ ਨਹੀਂ ਜੀ ਮੈਂ ਤਾਂ ਨਹੀਂ ਤੁਹਾਨੂੰ ਬੁਲਾਇਆ। ਕਹਿੰਦਾ ਫਿਰ ਮੈਂ ਤੇਰੇ ਦਿਲ ਦੀ ਆਵਾਜ਼ ਸੁਣ ਲਈ, ਤੇਰੇ ਦਿਲ ਨੇ ਬੁਲਾਇਆ। ਫਿਰ ਉਹਨੂੰ ਮਤਲਬ ਕਹਿੰਦਾ ਵੀ ਤੂੰ ਮੈਨੂੰ ਪਿਛਲੇ ਸਾਲ ਕਹਿੰਦਾ ਗਾਲ ਕੱਢੀ ਸੀਗੀ। ਉਹ ਕਹਿੰਦਾ ਮੇਰੀ ਤਾਂ ਮਹਾਰਾਜ ਉਮਰ ਹੀ 6 ਮਹੀਨੇ ਦੀ ਹੈ, ਤੁਸੀਂ ਸਾਲ ਦੀ ਗੱਲ ਕਰ। ਕਹਿੰਦਾ ਤੇਰੇ ਪਿਓ ਨੇ ਕੱਢੀ ਹੋਣੀ ਹੈ ਫਿਰ। ਸੋ ਇਹ ਉਹ ਗੱਲ ਹੈ ਅਸਲ ਦੇ ਵਿੱਚ ਕਿ ਵੋਟਰ ਵਿਚਾਰਾ ਗਰੀਬ, ਕੀ ਉਹਦੀ ਸਮਰੱਥਾ ਮਤਲਬ ਖੜੇ ਹੋਣ ਦੀ ਇੰਨੇ ਤੰਤਰ ਦੇ ਅੱਗੇ। ਪਰ ਇਹ ਹੈ ਕਿ ਇਹਦੇ ਰਿਜ਼ਲਟ ਨੇ ਜਿਹੜੇ ਇਨ ਦਾ ਲੌਂਗ ਰਨ, ਜਦੋਂ ਇਸ ਤਰ੍ਹਾਂ ਮੈਂਡੇਟ ਹੁੰਦੇ ਨੇ ਨਾ ਕਿਤੇ ਵੀ, ਇਨ ਦਾ ਲੌਂਗ ਰਨ ਮਾੜੇ ਨਿਕਲਦੇ ਨੇ, ਸੱਤਾਧਾਰੀ ਪਾਰਟੀ ਲਈ ਵੀ ਮਾੜੇ ਨਿਕਲਦੇ ਨੇ। ਆਪਾਂ ਲੋਕ ਸਭਾ ਦੀਆਂ ਇਲੈਕਸ਼ਨਾਂ ਦੇਖਿਆ, bjp ਲਈ ਵੀ ਬਹੁਤ ਚੰਗੇ ਨਹੀਂ ਨਿਕਲੇ।
ਇਹ ਇੱਕ ਸਮੱਸਿਆ ਹੈਗੀ ਹੈ ਆਪਣੇ ਆਪ ਦੇ ਵਿੱਚ। ਪਰ ਚਲੋ ਫਿਰ ਵੀ ਮੈਂ ਸਮਝਦਾ ਕਿ ਉਹਨਾਂ ਨੇ ਮਤਲਬ ਚਲੋ ਜਿੱਤ ਹੋਈ ਹੈ, ਉਹਨਾਂ ਦੇ ਘਰ 'ਚ ਖੁਸ਼ੀ ਆਈ ਹੈ, ਜ਼ਿਆਦਾ ਨੱਚ ਰਹੇ ਨੇ, ਏਡੀ ਗੱਲ ਨਹੀਂ ਹੈ। ਮਤਲਬ ਜਿਵੇਂ ਬਹੁਤ ਦੇਰ ਬਾਅਦ ਕੋਈ ਜਵਾਕ ਹੋ ਜਾਵੇ, ਮਤਲਬ ਕਹਿੰਦੇ ਨਾ ਖੁਸਰਿਆਂ ਦੇ ਮੁੰਡਾ ਜੰਮ ਪਿਆ ਸੀ, ਚੁੰਮ ਚੁੰਮ ਕੇ ਹੀ ਮਾਰਤਾ ਸੀ। ਸੋ ਇੰਨੀ ਗੱਲ ਨਹੀਂ ਹੈ ਭਾਈ, ਭਲੇ ਲੋਕੋ, ਤੁਹਾਡਾ ਹੀ ਬੰਦਾ ਤਾਂ ਖੜਾ ਸੀ ਉਲਟ ਵੀ, ਜਿਹੜਾ bjp ਦੇ ਵਿੱਚ ਲੋਟਸ ਆਪਰੇਸ਼ਨ ਵਾਲਾ ਸੀ ਉਹੀ ਤਾਂ ਖੜਾ ਸੀ ਯਾਰ। ਉਹਨੇ ਜੋ ਜਿਸ ਕਿਸਮ ਦੇ ਦੋਸ਼ ਲਾਏ, ਜੋ ਜਿਸ ਲੈਵਲ ਤੱਕ ਚਲਿਆ ਗਿਆ ਪ੍ਰਾਪੇਗੰਡਾ ਮਾਨ ਸਾਹਿਬ ਦੇ ਪਰਿਵਾਰ ਤੇ ਹੋਰ, ਮਤਲਬ ਮੇਰਾ ਖਿਆਲ ਹੈ ਵੀ ਸਿਆਸਤਦਾਨਾਂ ਨੂੰ ਕੋਈ ਆਪਣਾ ਨਾ ਇੱਕ ਕੋਡ ਆਫ ਕੰਡਕਟ ਬਣਾ ਲੈਣਾ ਚਾਹੀਦਾ। ਇਸ ਹਰ ਗੇਮ 'ਚ ਹੀ ਹੁੰਦਾ, ਕਬੱਡੀ 'ਚ ਵੀ ਹੈ, ਚੈਸ 'ਚ ਵੀ ਹੈ, ਕਿ ਯਾਰ ਕੋਈ ਰੂਲ ਤਾਂ ਹੁਣ, ਸਾਰਾ ਫਾਉਲ ਹੀ ਖੇਡਣਾ ਤਾਂ ਨਹੀਂ ਨਾ ਗੇਮ ਹੁੰਦੀ। ਪਰ ਇੰਨਾ ਕੁ ਬਣਾ ਲੈਣ ਵੀ ਇਹ ਤੋਂ ਥੱਲੇ ਨਹੀਂ ਜਾਣਾ, ਪਰਿਵਾਰਾਂ ਤੱਕ ਨਹੀਂ ਜਾਣਾ, ਨਿੱਜੀ ਪੱਧਰ 'ਤੇ ਨਹੀਂ ਜਾਣਾ, ਕੁਛ ਨਾ ਕੁਛ ਚਾਹੀਦਾ। ਉਸ ਕੋਡ ਆਫ ਕੰਡਕਟ ਕੋਈ ਹੈ ਨਹੀਂ ਸੀ। ਉਹ ਤੋਂ ਪਹਿਲਾਂ ਜਿਹੜਾ ਸੈਂਟਰ ਵਾਲਾ ਕੋਡ ਆਫ ਕੰਡਕਟ ਸੀ, ਉਹਦੇ ਵਿੱਚ ਹੀ ਆਪਾਂ ਨੇ ਦੇਖ ਲਿਆ ਕਿ ਮਤਲਬ ਸੋ ਇਹ ਹੈ ਜੀ ਗੱਲ।
ਬਿਲਕੁਲ, ਜਿਸ ਕਿਸਮ ਦੇ ਜਿਵੇਂ ਤੁਸੀਂ ਕਿਹਾ ਕਿ ਚੁੰਮ ਚੁੰਮੀ ਮੁੰਡਾ ਮਾਰਨ ਵਾਲੀ ਗੱਲ ਆ, ਪਰ ਸਵਾਲ ਹੁਣ ਇਹ ਆ ਕਿ ਜਿਸ ਤਰੀਕੇ ਨਾਲ ਰਿੰਕੂ ਉਹਨਾਂ ਨੇ ਸਵਾਲ ਚੁੱਕੇ ਨੇ ਕਿ ਇਹ ਜਾਂਚ ਅੱਗੇ ਵਧੇਗੀ, ਮੁੱਖ ਮੰਤਰੀ ਸਾਹਿਬ ਕੀ ਉਹ ਜਿਹੜੀ ਪੈਨ ਡਰਾਈਵ ਦੀ ਵੀ ਜਾਂਚ ਕਰਾਉਣਗੇ, ਇਹ ਸਾਰੇ ਜਿਹੜੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗਦੇ ਰਹੇ ਨੇ ਕਿ ਉਹਨੂੰ ਜਾਂਚ ਦੇ ਘੇਰੇ ਵਿੱਚ ਲਿਆਂਦਾ ਜਾਏਗਾ? ਲੱਗਦਾ ਨਹੀਂ ਮੰਤਰੀ ਬਣਾਉਣ ਦੇ ਬਾਰੇ। ਚਲੋ ਇਹ ਹੁਣ ਅੱਗੇ ਕਿਹੜੀ ਗੱਲ ਨਿਕਲ ਕੇ ਆਉਂਦੀ ਹੈ ਕਿ ਮੰਤਰੀਆਂ 'ਚ ਤਬਦੀਲੀ ਹੋਣੀ ਹੈ, ਕਿਹੜਾ ਕਿਹੜਾ ਕਿਹਦਾ ਮੰਤਰਾਲਾ ਖੋਹ ਕੇ ਕਿਹਨੂੰ ਕਿੱਧਰ ਨੂੰ ਤੋਰਿਆ ਜਾਣਾ। ਸਭ ਇਹਦੇ ਨਾਲ ਵੀ ਬਹੁਤ ਵੱਡੇ ਸਵਾਲ ਜਿਹੜੇ ਨੇ ਉਹ ਖੜੇ ਹੋ ਗਏ ਨੇ ਕਿ ਹੁਣ ਸਰਕਾਰ ਦੇ ਅੰਦਰ ਮੰਤਰੀ ਬਣਨ ਦੀ ਹੋੜ ਜਿਹੜੀ ਹੈ, ਹੁਣ ਕਿਹਦਾ ਕਿਹਦਾ ਨੰਬਰ ਕੱਟਿਆ ਜਾਏਗਾ, ਕਿਹਦਾ ਪੱਤਾ ਕੱਟ ਕੇ ਕਿਹਨੂੰ ਕਿੱਥੋਂ ਫਿੱਟ ਕੀਤਾ ਜਾਏਗਾ ਤੇ ਉਹਦੀ ਚੋਣ ਕੌਣ ਕਰੇਗਾ? kejriwal ਸਾਹਿਬ ਕਰਨਗੇ ਜਿਹੜੇ ਕਹਿੰਦੇ ਅੰਦਰ ਗੰਭੀਰ ਬਿਮਾਰੀ ਦਾ ਸ਼ਿਕਾਰ ਹੋ ਗਏ ਨੇ, 8.5 ਕਿਲੋ weight ਉਹਨਾਂ ਦਾ ਘਟ ਗਿਆ।
ਦੇਖੋ, ਇਹ ਵੀ ਇੱਕ ਬਹੁਤ ਦਿਲਚਸਪ ਹੈ ਕਿ kejriwal ਸਾਹਿਬ ਬਾਰੇ ਜੋ ਕੁਝ ਕਿਹਾ ਜਾਂਦਾ ਹੈ, ਮਤਲਬ ਆਪਣੇ ਤੁਹਾਡੇ ਕਹਿ ਲਓ ਸੰਜੇ ਸਿੰਘ ਨੇ ਪਹਿਲਾਂ ਕਿਹਾ ਸੀਗਾ, ਜਾਂ ਇਹਨਾਂ ਨੇ ਵੀ ਮਾਨ ਸਾਹਿਬ ਨੇ ਆ ਕੇ ਬਾਹਰ ਕਿਹਾ ਵੀ ਅੱਤਵਾਦੀਆਂ ਦੀ ਤਰ੍ਹਾਂ ਉਹਨੂੰ ਡੀਲ ਕਰਦੇ ਨੇ, ਮਤਲਬ ਜੀ ਉਹਨੇ ਬਾਹਰ ਆ ਕੇ ਕਿਹਾ ਮੈਨੂੰ ਇਕੱਲੇ ਇਕੱਲੇ ਮੰਤਰੀ ਦੀ ਖਬਰ ਮਿਲਦੀ ਸੀ। ਉਹਦੀ ਸਿਹਤ ਬਾਰੇ ਵੀ ਨਾ ਮਤਲਬ ਬਹੁਤ ਇੰਟਰਸਟਿੰਗ ਹੈ ਕਿ ਪਹਿਲਾਂ ਉਹਨੂੰ ਖਾਣੇ ਦੇ ਰਾਹੀਂ ਕਹਿੰਦੇ ਜੀ ਮਤਲਬ ਸਾਜ਼ਿਸ਼ ਹੈ ਉਹਨੂੰ ਮਾਰਨ ਦੀ, ਖਾਣੇ ਰਾਹੀਂ ਦਿੱਤਾ ਜਾ ਰਿਹਾ ਕੁਛ, ਪਤਾ ਲੱਗਿਆ ਖਾਣਾ ਘਰੋਂ ਜਾ ਰਿਹਾ। ਫਿਰ ਉਹ ਕਹਿੰਦੇ ਜੀ ਪੁਲਿਸ ਜੇਲ੍ਹ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉਹ ਰਲਿਆ ਹੋਇਆ ਹੈ ਸਾਜ਼ਿਸ਼ ਦੇ ਵਿੱਚ, ਜੇਲ੍ਹ ਐਡਮਿਨਿਸਟ੍ਰੇਸ਼ਨ ਆਪ ਦੇ ਅੰਡਰ ਸੀਗਾ। ਸੋ ਕਈ ਵਾਰੀ ਮੈਨੂੰ ਲੱਗਦਾ ਵੀ ਇਹ ਕੁਛ ਕਿਤੇ ਨਾ ਕਿਤੇ ਤਾਲਮੇਲ ਦੀ ਘਾਟ ਹੈ ਆਪਸ ਦੇ ਵਿੱਚ। ਉਹ ਤਾਂ ਚਲੋ ਠੀਕ ਹੈ, ਸ਼ੂਗਰ ਦੇ ਮਰੀਜ਼ ਨੇ, ਜੇਲ੍ਹ ਦਾ ਖਾਣਾ ਖਾ ਕੇ ਵੈਸੇ weight ਘੱਟ ਜਾਂਦਾ ਹੈ, ਵਿਚਾਰੇ ਗੀਤਾ ਗੂਤਾ ਪੜ੍ਹ ਕੇ ਟਾਈਮ ਕੱਢਦੇ ਰਹੇ ਨੇ ਉਹ, ਤੇ ਦੇਸ਼ ਭਗਤੀ ਦਾ ਵੀ ਭਾਰ ਹੁੰਦਾ ਬੰਦੇ ਦੇ ਉੱਪਰ ਕਾਫੀ ਸਾਰਾ। ਸੋ ਉਹ weight ਤਾਂ ਘੱਟ ਗਿਆ ਹੋਣਾ, ਕੋਈ ਐਸੀ ਗੱਲ ਨਹੀਂ, ਗਰਮੀਆਂ ਨੇ ਅੱਜ ਕੱਲ੍ਹ, ਪਸੀਨਾ ਵੈਸੇ ਵੀ ਆ ਜਾਂਦਾ, ਪਰ ਇਹਨੂੰ ਇੱਦਾਂ ਇੰਟਰਪ੍ਰੈਟ ਕਰਨਾ ਵੀ ਬਹੁਤ ਗੰਭੀਰ ਬਿਮਾਰੀ ਕੋਈ ਲੱਗ ਗਈ ਹੈ, ਇਸ ਤਰ੍ਹਾਂ ਹੋ ਗਿਆ, ਅਨਫੋਰਚੂਨੇਟ ਹੈ ਮੈਂ ਸਮਝਦਾ। ਇਹਦੇ ਨਾਲ ਵਰਕਰਾਂ ਦੇ ਵਿੱਚ ਵੀ ਡਿਪਰੈਸ਼ਨ ਫੈਲਦਾ, ਕਿਸੇ ਨਾ ਕਿਸੇ ਲੈਵਲ ਦੇ ਉੱਪਰ ਇਹ ਵੀ ਚੀਜ਼ ਨਿਕਲਦੀ ਹੈ ਕਿ ਬੰਦੇ ਦੀ ਬਾਹਲੀ ਉਮਰ ਨਹੀਂ ਹੈ, ਇਹਦਾ ਮਤਲਬ ਹੋਰ ਅਲਟਰਨੇਟਿਵ ਲੱਭਿਆ ਜਾਵੇ।
aam aadmi party ਦੇ ਵਿੱਚ kejriwal ਦਾ ਅਲਟਰਨੇਟਿਵ ਲੱਭਣਾ ਜਿਹੜਾ, ਇਹ ਮੇਰਾ ਖਿਆਲ ਹੈ ਬੜਾ ਮੁਸ਼ਕਿਲ ਕੰਮ ਹੈ। ਸਾਰੇ ਜਾਣਦੇ ਹੀ ਨੇ ਉਹਨਾਂ ਦੇ ਜਿਹੜੇ ਲਾਗੇ ਛਾਗੇ ਵਾਲੇ ਬੰਦੇ ਨੇ ਕਿ ਉਹਨਾਂ ਦਾ ਅਲਟਰਨੇਟਿਵ ਨਹੀਂ ਹੋ ਸਕਦਾ। ਉਹਨਾਂ ਦਾ ਅਲਟਰਨੇਟਿਵ ਲਾਲੂ ਪ੍ਰਸਾਦ ਦਾ ਰਬੜੀ ਦੇਵੀ ਹੋਈ ਹੋ ਸਕਦਾ ਇੱਕ ਕਿਸਮ ਦੇ ਨਾਲ। ਸੋ ਇਹ ਜਿਹੜੀ ਇੰਟਰਨਲ ਸਟਰਗਲ ਹੈ ਨਾ ਇਹਨਾਂ ਦੀ, ਇਹ ਉਹਦੇ ਚੋਂ ਨਿਕਲ ਰਹੀਆਂ ਨੇ ਗੱਲਾਂ। ਸਵਾਤੀ ਮਾਲੀਵਾਲ ਦੇ ਕੇਸ 'ਚ ਤੁਸੀਂ ਦੇਖਿਆ ਸੀਗਾ ਕਿ ਸੰਜੇ ਸਿੰਘ ਨੇ ਪ੍ਰੈਸ ਕਾਨਫਰੰਸ ਕਰਕੇ ਕਹਿ ਦਿੱਤਾ ਸੀ ਕਿ ਧੱਕਾ ਹੋਇਆ ਉਹਦੇ ਨਾਲ, ਜਲਦੀ ਐਕਸ਼ਨ ਲੈਣਗੇ kejriwal ਸਾਹਿਬ। ਐਕਸ਼ਨ ਸਭ ਦੇ ਸਾਹਮਣੇ ਆ ਦੁਨੀਆ ਦੇ। ਸੋ ਜਿਹੜੀਆਂ ਅੰਦਰ ਪਹਿਲਾਂ ਇੱਕੋ ਹੀ ਮਤਲਬ ਸਮੂਹ ਗਾਨ ਚੱਲਦਾ ਹੁੰਦਾ ਸੀ, ਉਹੀ ਬੋਲਦੇ ਸੀ, ਬਾਕੀ ਪਿੱਛੇ ਬੋਲਦੇ ਹੁੰਦੇ ਸੀਗੇ। ਉਹ ਹੁਣ ਇਹ ਹੈ ਕਿ ਥੋੜ੍ਹੀ ਜਿਹੀਆਂ ਤਰਜ਼ਾਂ ਵਿੱਚੋਂ ਹੋਰ ਨਿਕਲਣੀਆਂ ਸ਼ੁਰੂ ਹੋ ਗਈਆਂ ਨੇ। ਪਤਾ ਨਹੀਂ ਤਾਂ ਉਹ ਅਚਾਨਚੱਕ ਨਿਕਲ ਜਾਂਦੀਆਂ ਨੇ, ਉਨੀ ਟ੍ਰੇਨਿੰਗ ਨਹੀਂ ਹੋਈ ਹੁੰਦੀ ਕਹਿ ਲਓ, ਕਿ ਜਾਂ ਵਿੱਚ ਸੱਚੀ ਮੁੱਚੀ ਕਿਤੇ ਨਾ ਕਿਤੇ ਸ਼ਾਇਦ ਕੋਈ ਹੋਰ ਸੰਗੀਤਕਾਰ ਵੀ ਵਿੱਚ ਤਿਆਰੀ ਕਰ ਰਹੇ ਨੇ ਕਿਸੇ ਗੱਲ ਦੀ। ਸੋ ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ, ਪਰ ਮੈਨੂੰ ਲੱਗਦਾ ਕਿ ਇਹ ਗੱਲ ਮਤਲਬ ਐਡੀ ਹਾਈਲਾਈਟ ਕਰਨੀ, ਚਲੋ ਇਹ ਤਾਂ ਮਾੜੀ ਗੱਲ ਹੈ ਵੀ ਸਿਹਤ ਉਹਨਾਂ ਦੀ ਪਰਮਾਤਮਾ ਠੀਕ ਕਰੇ, ਕੋਈ ਐਸੀ ਗੱਲ ਨਹੀਂ, ਪਰ ਜੇ ਹੈ ਵੀ ਤਾਂ ਮੇਰਾ ਖਿਆਲ ਹੈ ਹਾਈਲਾਈਟ ਕਰਨੀ ਦੇ ਆਪਣੇ ਪੋਲੀਟੀਕਲ ਮੀਨਿੰਗ ਹੁੰਦੇ ਨੇ ਹਮੇਸ਼ਾ ਹੀ। ਸੋ ਇਹ ਬਾਦਲ ਸਾਹਿਬ ਬਿਮਾਰ ਹੋ ਕੇ america ਚਲੇ ਗਏ ਸੀ ਤੇ ਟੌਹੜਾ ਸਾਹਿਬ ਨੇ ਕੋਈ ਬਿਆਨ ਦੇ ਦਿੱਤਾ ਸੀ। ਆਪਾਂ ਨੂੰ ਪਤਾ ਹੈ ਅਕਾਲੀ ਸਿਆਸਤ ਦੇ ਵਿੱਚ ਉਸ ਇੱਕ ਬਿਆਨ ਦੇ ਫਿਰ ਕੀ ਸਿੱਟੇ ਨਿਕਲੇ ਸੀਗੇ, ਤੇ ਇਹ ਇਤਿਹਾਸ ਹੈ ਮਤਲਬ ਪੰਜਾਬ ਦਾ। ਸੋ ਇਸ ਕਰਕੇ ਮੇਰਾ ਖਿਆਲ ਹੈ ਕਿ ਸਿਆਸੀ ਬੰਦਿਆਂ ਦੀ ਜਿਹੜੀ ਬਿਮਾਰੀ ਹੈ ਉਹ ਵੀ ਸਿਆਸੀ ਤੌਰ ਤੇ ਨਿਊਟਰਲ ਨਹੀਂ ਹੁੰਦੀ ਤੇ ਉਹਦੀ ਗੱਲ ਕਰਨੀ ਵੀ ਨਿਊਟਰਲ ਨਹੀਂ ਹੁੰਦੀ। ਇਹਨੂੰ ਇਸ ਪ੍ਰਸੰਗ ਦੇ ਵਿੱਚ ਸਮਝਣ ਦੀ ਜ਼ਰੂਰਤ ਹੈ।
ਬਿਲਕੁਲ ਬਿਲਕੁਲ। ਮੈਂ ਜਿੱਥੋਂ ਤੱਕ ਸਵਾਲ ਕੀਤਾ ਸੀਗਾ ਕਿ ਮੰਤਰੀ ਮੰਡਲ ਦੇ ਵਿੱਚ ਬਦਲਾਅ ਹੁਣ, ਕਿਉਂਕਿ ਉੱਥੇ ਜਿਵੇਂ ਸੰਦੀਪ ਪਾਠਕ ਹੋਰਾਂ ਦੀ ਗੱਲ ਹੈ ਜਾਂ ਸੰਜੇ ਸਿੰਘ ਦੇ ਨਾਲ kejriwal ਜਿਹੜੇ bhagwant mann ਸਾਹਿਬ ਨੇ ਉਹਨਾਂ ਨਾਲ ਕਾਫੀ ਨਜ਼ਦੀਕੀਆਂ ਨੇ। ਅੱਗੇ ਤਾਂ ਉੱਤੋਂ ਕਹਿੰਦੇ ਲਿਸਟਾਂ ਆਉਂਦੀਆਂ ਸੀ ਨਾ, ਤਾਂ ਹੁਣ ਇੱਥੇ ਕੌਣ ਤਿਆਰ ਕਰੇਗਾ? ਰਾਘਵ ਚੱਢਾ ਹੋਰਾਂ ਨੂੰ ਵੀ ਇੱਕ ਸਾਈਡ ਕਰ ਦਿੱਤਾ ਗਿਆ ਕਿ ਮੁੱਖ ਮੰਤਰੀ bhagwant mann ਇੰਨਾ ਵਿਸ਼ਵਾਸਯੋਗ ਆਪਣਾ ਕੋਈ ਮਤਲਬ ਕਿ ਬਹਾਲੀ ਕਰ aam aadmi party ਦੇ ਵਿੱਚ ਕਰ ਸਕਣਗੇ? ਇੱਕ ਜਿੱਤ ਕੀ ਮਤਲਬ ਉਹ ਵੀ 2.5 ਸਾਲਾਂ ਦੀ ਹੈ, 2.5 ਲਾ ਲਓ ਜਾਂ 2 ਸਾਲ ਮਸਾਂ ਕੱਢਣੀ ਹੈ।
ਦੇਖੋ, ਮੰਤਰੀ ਮੰਡਲ ਦੇ ਵਿੱਚ ਕੁਝ ਚੀਜ਼ਾਂ ਤਾਂ ਗਿਵਨ ਪੋਲੀਟੀਕਲ ਮੋਰੈਲਿਟੀ ਦੇ ਤੌਰ ਤੇ ਨੇ ਕਿ ਜਿਹੜੇ ਮੰਤਰੀ ਖੜੇ ਹੋਏ ਐਮਪੀ ਦੇ ਲਈ ਤੇ ਹਾਰ ਗਏ, ਉਹ ਕੁਐਸਚਨ ਮਾਰਕ ਦੇ ਅੰਡਰ ਆ ਜਾਂਦੇ ਨੇ। ਖਾਸ ਕਰਕੇ ਜੇ ਤੁਸੀਂ ਉਹਦਾ ਕੰਸਟੀਚੁਐਂਸੀ ਵਾਈਜ਼ ਐਨਾਲਿਸਿਸ ਕਰੋ ਕਿ ਜਿੱਥੋਂ ਐਮਐਲਏ ਸੀ ਜੇ ਉੱਥੋਂ ਵੀ ਹਾਰ ਗਏ, ਕਈਆਂ ਦਾ ਤਾਂ ਇੱਜ਼ਤ ਰਹਿ ਗਈ ਕਿ ਉਹ ਉਸ ਕੰਸਟੀਚੁਐਂਸੀ ਚੋਂ ਨਹੀਂ ਹਾਰੇ, ਜਿਸ ਤਰ੍ਹਾਂ ਆਪਣੇ ਬਲਬੀਰ ਸਿੰਘ ਜੀ ਨੇ। ਪਰ ਲਾਲਜੀਤ ਭੁੱਲਰ ਹੈ ਜਾਂ ਹੋਰ ਇਸ ਤਰ੍ਹਾਂ ਦੇ ਨੇ ਜਿਹੜੇ ਉਸ ਕੰਸਟੀਚੁਐਂਸੀ ਦੇ ਵਿੱਚੋਂ ਵੀ ਹਾਰ ਗਏ, ਉਹਨਾਂ ਨੂੰ ਮੇਰਾ ਖਿਆਲ ਹੈ ਟੈਨੇਬਲ ਨਹੀਂ ਹੋਊਗਾ ਰੱਖਣਾ। ਔਰ ਬਹੁਤ ਦੇਰ ਦਾ ਡਿਊ ਹੈ ਜਿਹੜਾ ਮਤਲਬ ਚੇਂਜ ਹੈ ਜਿਹੜੀ ਮੰਤਰੀ ਮੰਡਲ ਦੇ ਵਿੱਚ। ਬਹੁਤ ਸਾਰੇ ਐਸਪੀਰੈਂਟ ਵੀ ਨੇ ਲੋਕ, ਬਹੁਤ ਸਾਰੇ ਸਿੱਧੇ delhi ਵੀ ਜਾਂਦੇ ਨੇ ਆਪਣਾ ਸਮਾਨ ਲੈ ਕੇ। ਸੋ ਮੇਰਾ ਖਿਆਲ ਹੈ ਕਿ ਇਹ ਡਿਊ ਤਾਂ ਹੈ, ਪਰ ਲੋਕਾਂ ਦੇ ਜਿਹੜੀ ਪਰਸੈਪਸ਼ਨ ਬਣ ਰਹੀ ਹੈ, ਜਿਹੜੀ ਆ ਰਹੀ ਹੈ ਗੱਲ, ਉਹ ਇਹ ਕਿ ਸੰਘਰਸ਼ ਸੀਐਮ ਦੀ ਕੁਰਸੀ ਲਈ ਵੱਧ ਹੈ।
ਜਿਹੜਾ ਕਿ ਜਲੰਧਰ ਵੈਸਟ ਦੀ ਇਲੈਕਸ਼ਨ ਦੇ ਨਾਲ ਥੋੜ੍ਹਾ ਜਿਹਾ ਸ਼ਾਇਦ ਰੁਕ ਜਾਵੇ, ਪਰ ਇਹ ਹੈ ਕਿ ਅੰਦਰੋਂ ਅੰਦਰੀ ਕਾਫੀ ਜ਼ਿਆਦਾ ਇਸ ਗੱਲ ਦੇ ਉੱਪਰ ਚੱਲ ਰਹੀ ਹੈ ਗੱਲ ਕਿ delhi ਵਾਲੇ ਨੇ ਜਿਹੜੇ ਉਹ ਬੇਸਿਕਲੀ ਖੁਸ਼ ਨਹੀਂ ਹਨ ਉਸ ਤਰੀਕੇ ਨਾਲ। bhagwant mann ਦੇ ਜਿਹੜੇ ਆਜ਼ਾਦ ਜਾਂ ਸੈਮੀ ਆਜ਼ਾਦ ਫੈਸਲੇ ਲੈਣ ਦੀ ਜਿਹੜੀ ਗੱਲ ਹੈ ਜਾਂ ਉਹਦੀ ਅਨਪ੍ਰਡਿਕਟੇਬਲ ਨੇਚਰ ਹੈ ਜਿਹੜੀ, ਤੇ ਕੁਛ ਇਹ ਹੈ ਕਿ ਪ੍ਰੈਸ਼ਰ ਵੱਧ ਰਿਹਾ ਗਵਰਨੈਂਸ ਦੇ ਉੱਪਰ ਕਹਿ ਲਓ, ਕੋਰਟਾਂ ਵੱਲੋਂ ਕਹਿ ਲਓ, ਲਾਅ ਐਂਡ ਆਰਡਰ ਦਾ ਕਹਿ ਲਓ, ਗਰਾਊਂਡ ਲੈਵਲ 'ਤੇ ਕਹਿ ਲਓ। ਸੋ ਉਹ ਚੀਜ਼ਾਂ ਨੇ ਜਿਹੜੀਆਂ ਮੇਰਾ ਖਿਆਲ ਇਹ ਹੈ ਕਿ ਉਹ ਥੋੜ੍ਹੀ ਬਹੁਤ ਇਹਨਾਂ ਨੂੰ ਕੁਛ ਨਾ ਕੁਛ ਕਰਨਾ ਪਊ। ਕੁਛ ਮੰਤਰੀ ਦਾਗੀ ਨੇ, ਇਹਨਾਂ ਨੂੰ ਬਦਲ ਦੇਣਾ ਚਾਹੀਦਾ ਹੈ, ਔਰ ਕੁਛ ਹੋ ਸਕਦਾ ਟੈਲੈਂਟ ਬਾਹਰ ਬੈਟਰ ਬੈਠਾ ਹੋਵੇ, ਉਹਦੇ ਨਾਲ ਇੱਕ ਨਵੀਂ ਲੁੱਕ ਵੀ ਆ ਜਾਂਦੀ ਹੈ। ਪਰ ਇਹ ਹੈ ਕਿ ਇਹ ਇੰਨਾ ਸੌਖਾ ਨਹੀਂ ਹੈ ਕੰਮ। ਸਾਰਿਆਂ ਦੇ ਹੱਥ, ਈਵਨ delhi ਵਾਲਿਆਂ ਦੇ ਵੀ ਤੇ ਪੰਜਾਬ ਵਾਲਿਆਂ ਦੇ ਵੀ, ਓਨੇ ਫ੍ਰੀ ਨਹੀਂ ਹੱਥ ਕਿ ਉਹ ਚੂਜ਼ ਕਰ ਲੈਣ ਕਿ ਨਹੀਂ ਇਹਨੂੰ ਚੱਕ ਕੇ ਇੱਥੇ ਰੱਖ ਦਿਓ। ਜਿਹੜਾ ਪਹਿਲਾ ਕੰਮ ਸੀ ਕਿ ਇੱਥੇ ਪਿਆਦਾ ਰੱਖ ਦਿਓ, ਇੱਥੇ ਘੋੜਾ ਰੱਖ ਦਿਓ ਚੈਸ ਦੀ ਤਰ੍ਹਾਂ, ਉਹ ਸਮਾਂ ਲੰਘ ਚੁੱਕਿਆ। ਉਹ delhi ਵਾਲਿਆਂ ਦਾ ਵੀ ਇੰਨਾ ਕੰਟਰੋਲ ਨਹੀਂ। ਹੋਰ ਸ਼ਕਤੀਆਂ ਬਹੁਤ ਨੇ, ਵਿੰਗੇ ਟੇਢੇ ਤਰੀਕੇ ਦੇ ਨਾਲ ਇਨਫਲੂਐਂਸ ਕੰਮ ਕਰਨ ਵਾਲੇ, ਬੜਾ ਕੁਛ ਚੱਲਦਾ ਹੁੰਦਾ ਸਿਆਸਤ ਦੇ ਵਿੱਚ, ਉਹ ਸਾਰਿਆਂ ਦੀ ਗਿਰਫਤ ਬੜੀ ਤਕੜੀ ਹੈ। ਸੋ ਇਸ ਕਰਕੇ ਫੈਸਲੇ ਲੈਣੇ ਇੰਨੇ ਸੌਖੇ ਨਹੀਂ ਉਹਨਾਂ ਦੇ ਲਈ। ਦੇਖਣ ਨੂੰ ਬੇਸ਼ੱਕ ਲੱਗਦਾ ਹੁੰਦਾ, ਪਰ ਡਿਊ ਹੈ, ਕਰਨਾ ਚਾਹੀਦਾ ਉਹਨਾਂ ਨੂੰ, ਰੀਫਰੇਮ ਕਰਨਾ ਚਾਹੀਦਾ ਜਿਹੜੀਆਂ ਜਗ੍ਹਾ ਖਾਲੀ ਨੇ। ਈਵਨ ਹੋਮ ਮਿਨਿਸਟਰ ਦੀ ਵੀ ਜਿਹੜੀ ਪੋਸਟ ਹੈ bhagwant mann ਤੋਂ ਨਹੀਂ ਚੱਲ ਰਹੀ, ਤਾਂ ਕਿਸੇ ਕੰਪੀਟੈਂਟ ਬੰਦੇ ਨੂੰ ਬਣਾ ਦੇਣਾ ਚਾਹੀਦਾ। ਸੋ ਬਾਕੀ ਦੇਖੋ
ਭੱਟੀ, ਜਿਵੇਂ ਜਿਵੇਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਵੀ ਚਲੋ ਇਸ ਗੱਲ ਦਾ ਜ਼ਿਕਰ ਕਰਦੇ ਸੀਗੇ ਇਲੈਕਸ਼ਨ ਤੋਂ ਪਹਿਲਾਂ ਕਿ ਜੀ bhagwant mann ਨੂੰ ਜਿਹੜਾ ਇਹਨਾਂ ਦੀ ਛੁੱਟੀ ਹੋ ਜਾਏਗੀ ਜੇ ਇਲੈਕਸ਼ਨ ਹਾਰਦੇ ਨੇ, ਜਾਂ ਸਤੰਬਰ ਤੱਕ ਇਹ ਸਾਰਾ ਕੁਝ ਹੋ ਸਕਦਾ, ਇਸ ਤਰ੍ਹਾਂ ਦੇ ਲਗਾਤਾਰ ਦਾਅਵੇ ਕੀਤੇ ਗਏ। ਜਦੋਂ ਅਸੀਂ ਹੁਣ ਇੱਕ ਸੀਟ ਦੀ ਮਤਲਬ ਕਿ ਹੁਣ ਵਿਕਾਸ ਦੀ ਰਫ਼ਤਾਰ ਵਾਲੇ ਪਾਸੇ, ਇਹ ਕਹਿੰਦੇ ਕਿ ਜਲੰਧਰ ਵੈਸਟ ਨੂੰ ਦੀ ਬੈਸਟ ਬਣਾਉਣਾ, ਪੂਰਾ ਪੰਜਾਬ ਦੀ ਬੈਸਟ ਬਣਨ ਨੂੰ ਅੱਗੇ ਵਧਣ ਦੇ ਵੱਲ ਨੂੰ ਤਿਆਰ ਬੈਠਾ ਆ, ਪਰ ਸਰਕਾਰ ਵੱਲੋਂ ਰੰਗਲੇ ਪੰਜਾਬ ਵਾਲਾ ਚੈਪਟਰ ਉਹ ਕੋਈ ਉਸ ਤਰੀਕੇ ਨਾਲ ਉਹਦੇ ਉੱਤੇ ਕੰਮ ਕਰਦੇ ਨਜ਼ਰ ਨਹੀਂ ਆਉਂਦੇ। ਕੋਸ਼ਿਸ਼ਾਂ ਹੁੰਦੀਆਂ ਨੇ ਪਰ ਰੁਕਾਵਟ ਕਿੱਥੇ ਹੈ? ਪੈਸਾ ਇਹ ਕਹਿੰਦੇ ਖਜ਼ਾਨੇ ਦੇ ਵਿੱਚ ਹੈਗਾ, ਪਰ ਉਹ ਵਰਤਿਆ ਨਹੀਂ ਉਸ ਢੰਗ ਨਾਲ ਜਾ ਰਿਹਾ, ਜਾਂ ਫਿਰ ਉਹਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਬੁੱਕਲ 'ਚ ਗੁੜ ਭੰਨਣ ਵਾਲੀ ਗੱਲ ਹੈ ਕਿ ਅੰਦਰ ਕੀ ਆ। ਪਰ ਹੁਣ ਇਹ ਕਹਿੰਦੇ ਜਿਵੇਂ ਸੁਨੀਲ ਜਾਖੜ ਹੋਰਾਂ ਨੇ ਵੀ ਇਸ ਗੱਲ ਦਾ ਦਾਅਵਾ ਕੀਤਾ ਕਿ ਚਲੋ ਤੁਹਾਨੂੰ ਜਿੱਤ ਮੁਬਾਰਕ ਹੋਵੇ, ਪਰ ਉਹ ਕੰਮ ਤੁਸੀਂ ਜ਼ਰੂਰ ਪੰਜਾਬ ਲਈ, ਉਹ ਭ੍ਰਿਸ਼ਟਾਚਾਰ ਦੇ ਤੰਤਰ ਤੋਂ ਬਚਾਉਣ ਦੀ ਗੱਲ, ਉਹ ਸਾਰਾ, ਕੀ ਮੁੱਖ ਮੰਤਰੀ bhagwant mann ਹੁਣ ਇੰਨੇ ਵੱਡੇ ਫੈਸਲੇ ਲੈ ਪਾਉਣਗੇ? ਨਸ਼ਿਆਂ ਦਾ ਮਾਮਲਾ ਹੈ, ਉਹ ਜਿਹੜਾ ਪੁਲਿਸ ਤੰਤਰ ਜਾਂ ਪ੍ਰਸ਼ਾਸਨਿਕ ਤੰਤਰ ਹੈ ਉਹ ਸਰਕਾਰ ਦੇ ਅੰਡਰ ਹਾਲੇ ਤੱਕ ਨਹੀਂ ਆ ਰਿਹਾ, 2.5 2.75 ਸਾਲ ਲੰਘ ਗਏ।
ਸੁਖਵਿੰਦਰ ਜੀ, ਪਹਿਲਾ ਸਾਲ 6 ਮਹੀਨੇ ਤਾਂ ਹਨੀਮੂਨ ਪੀਰੀਅਡ ਹੁੰਦਾ, 2.5 ਸਾਲ ਸਰਕਾਰ ਦੀ ਜਵਾਨੀ ਹੁੰਦੀ ਹੈ, ਉਹ ਤੋਂ ਬਾਅਦ ਤਾਂ ਢਲਣਾ ਸ਼ੁਰੂ ਹੋ ਜਾਂਦਾ, ਔਰ ਉਹ ਹੋ ਚੁੱਕਿਆ, ਆਪਣੇ ਸਾਹਮਣੇ ਹੀ ਹੈ, ਐਸੀ ਗੱਲ ਨਹੀਂ। ਸੋ ਉਹ ਫੈਸਲੇ ਤਾਂ ਆਪਾਂ ਭੁੱਲ ਜਾਈਏ। ਦੂਜੀ ਚੀਜ਼ ਹੈ ਸ਼ਬਦਾਵਲੀ ਦੀ ਵੀ ਉਹਨੂੰ ਵੈਸਟ ਨੂੰ ਬੈਸਟ ਬਣਾਉਣਾ ਜਾਂ ਹੋਰ ਕਰਨਾ, ਉਹ ਤਾਂ ਐਵੇਂ ਮੀਡੀਆ ਖਾਤਰ ਇੱਕ ਹੁੰਦੀਆਂ ਨੇ, ਜਿਵੇਂ ਇਹਨਾਂ ਨੇ ਉੱਥੇ ਇੱਕ ਇਨਵੈਸਟਮੈਂਟ ਦੇ ਲਈ ਕਰੀ ਸੀਗੀ ਆਪਣੇ ਪਤਾ ਨਹੀਂ ਬੰਬੇ 'ਚ ਕਿ ਕਿੱਥੇ ਜਾ ਕੇ ਸਾਊਥ ਦੇ ਵਿੱਚ, ਉਹ ਕਹਿੰਦੇ ਅਸੀਂ ਉਹਨਾਂ ਨੂੰ ਕਿਹਾ ਵੀ ਇਨਵੈਸਟ ਇਨ ਦਾ ਬੈਸਟ। ਉਹ ਐਵੇਂ ਉਹ ਤਾਂ ਲਫ਼ਜ਼ ਨੇ ਇੱਧਰੋਂ ਉੱਧਰੋਂ, ਜਿਵੇਂ ਉਹ ਮਤਲਬ ਪਹਿਲੀ ਜਮਾਤ 'ਚ ਨਹੀਂ ਹੁੰਦੇ, ਪਹਿਲੀ ਤੋਂ ਵੀ ਕੱਚੀ ਪਹਿਲੀ ਦੇ ਵਿੱਚ ਜਿਹੜੀਆਂ ਰਾਈਮਸ ਹੁੰਦੀਆਂ ਨੇ ਨਾ, ਰਾਈਮਿੰਗ ਹੈ ਉਹ ਤਾਂ ਅਸਲ ਦੇ ਵਿੱਚ ਕਿ ਜੋਨੀ ਜੋਨੀ ਜੈਸ ਪਾਪਾ, ਮਤਲਬ ਉਸ ਟਾਈਪ ਦੀ ਗੱਲ ਹੈ, ਉਹਦਾ ਕੋਈ ਮਤਲਬ ਨਹੀਂ, ਉਹ ਮੀਡੀਆ ਲਈ ਹੈ। ਉਹਨੂੰ ਜਲੰਧਰ ਵੈਸਟ ਨੂੰ ਵੀ ਪੰਜਾਬ ਨੂੰ ਵੈਸਟ ਬਣਾਓ ਪਹਿਲੀ ਗੱਲ ਤਾਂ। ਦੂਜੀ ਗੱਲ ਇਹ ਹੈ ਕਿ ਵੈਸਟ ਤੇ ਬੈਸਟ ਦਾ ਕੋਈ ਰੌਲਾ ਨਹੀਂ ਹੈ ਅਸਲ ਦੇ ਵਿੱਚ। ਤੋਂ ਬੰਦੇ ਤੁਹਾਡੇ ਆਉਂਦੇ ਨੇ, ਚਲੇ ਜਾਂਦੇ ਨੇ, ਮਤਲਬ ਉਹੀ ਤੁਹਾਡਾ ਅੰਗੁਰਾਲ ਜਿਹਦੇ ਹੱਕ ਦੇ ਵਿੱਚ ਤੁਸੀਂ ਇੰਨਾ ਕੁਛ ਕਰਦੇ ਸੀ, ਉਹਨੇ ਤੁਹਾਡੇ ਪਰਦੇ ਫੋਲੇ ਉੱਥੇ, ਠੀਕ ਹੈ ਨਾ ਜੀ। ਸੋ ਇਹ ਚੀਜ਼ਾਂ ਮੇਰਾ ਖਿਆਲ ਇਹ ਹੈ ਕਿ ਉਹ ਜਾਖੜ ਸਾਹਿਬ ਨੇ ਕਿਹਾ ਕਿ ਬੇਲਗਾਮ ਹੋ ਚੁੱਕਿਆ ਜਿਹੜਾ ਕਰਪਸ਼ਨ ਤੰਤਰ ਹੈ ਜਿਹੜਾ, ਮਤਲਬ ਇੰਨੀ ਇੰਨੀ ਕਰਪਸ਼ਨ ਫੈਲ ਗਈ ਹੈ। ਚਲੋ ਆਪੋਜੀਸ਼ਨ ਨੇ ਤਾਂ ਕਹਿਣਾ ਹੁੰਦਾ, ਬਾਜਵਾ ਸਾਹਿਬ ਨੇ ਵੀ ਕਹਿਣਾ, ਪਰ ਇਹਨਾਂ ਨੂੰ ਆਪਣੇ ਪੀੜ੍ਹੀ ਹੇਠ ਸੋਟਾ ਮਾਰ ਕੇ ਦੇਖਣਾ ਚਾਹੀਦਾ। ਸਿਰਫ ਇੰਨੀਆਂ ਗੱਲਾਂ ਦੇ ਨਾਲ ਕਿ ਲਲਕਾਰਿਆਂ ਦੇ ਨਾਲ ਹੀ, ਲਲਕਾਰਿਆਂ ਤੇ ਹੀ ਚੱਲ ਰਹੀ ਹੈ ਸਰਕਾਰ ਬੜੀ ਦੇਰ ਦੀ, ਕਿ ਲਾ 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 ਕਰਕੇ ਇੱਧਰ ਨੂੰ ਪੈ ਜਾਓ, ਉੱਧਰ ਨੂੰ ਪੈ ਜਾਓ, ਪਿੱਛੇ ਕੁਝ ਨਹੀਂ ਹੈ ਅਸਲ ਦੇ ਵਿੱਚ। ਸੋ ਉਹ ਮੇਰਾ ਖਿਆਲ ਇਹ ਹੈ ਕਿ ਇਹ ਸੀਰੀਅਸ ਜੇ ਹੋ ਜਾਣ ਤਾਂ ਸ਼ਾਇਦ ਥੋੜ੍ਹਾ ਬਹੁਤ ਲੋਕ ਇਹਨਾਂ ਨੂੰ ਹੋਰ ਸੀਰੀਅਸਲੀ ਲੈ ਲੈਣ, ਪਰ ਇਹ ਕਮਾ ਚੁੱਕੇ ਨੇ। ਇਸ ਜਿੱਤ ਨੂੰ ਇੱਦਾਂ ਨਾ ਕਿਤੇ ਸਮਝ ਲੈਣ ਭੁਲੇਖੇ ਦੇ ਨਾਲ ਵੀ ਇਹ ਮਤਲਬ ਸਾਡੀ ਜਿੱਤ ਹੈ। ਇਹ ਬੇਸਿਕਲੀ ਬਿਊਰੋਕ੍ਰੇਸੀ ਤੇ ਮਤਲਬ ਪੁਲਿਸ ਤੰਤਰ ਦੀ ਜਿੱਤ ਹੈ, ਜਾਂ ਜਿਹੜਾ ਕਹਿ ਲਓ ਕਿ ਇਲੈਕਟੋਰਲ ਮੈਨੇਜਮੈਂਟ ਹੈ, ਮੈਂਡੇਟ ਨਹੀਂ ਹੈ ਇਹ। ਪਰ ਇਵੇਂ ਸਾਰੀਆਂ ਸਟੇਟਾਂ ਕਰਦੀਆਂ ਨੇ। ਜਦੋਂ ਰਾਜਤੰਤਰ ਹੱਥ ਦੇ ਵਿੱਚ ਹੁੰਦਾ ਹੈ ਤਾਂ ਸਟੇਟ ਲੈਵਲ ਤੇ ਜਿਹੜੀ ਵੀ ਇਲੈਕਸ਼ਨ ਹੁੰਦੀ ਹੈ ਉਹਦੇ 'ਚ ਇਵੇਂ ਹੀ ਹੁੰਦਾ। ਸੋ ਇਹਨੂੰ ਮਿਸਰੀਡ ਨਹੀਂ ਕਰਨਾ ਚਾਹੀਦਾ, ਉਹਦੇ ਨਾਲ ਹੋਰ ਰਿਲੈਕਸ ਹੋ ਜਾਣਗੇ, ਹੋਰ ਗੜਬੜ ਹੋ ਜਾਊਗੀ, ਹੋਰ ਢਿੱਲੇ ਪੈ ਜਾਣਗੇ, ਕੁਦਰਤ ਵੱਲੋਂ ਹੋਰ ਵੱਡੀ ਚਪੇੜ ਵੱਜੂਗੀ, ਉਹਦਾ ਕੋਈ ਫਾਇਦਾ ਨਹੀਂ।
ਬਿਲਕੁਲ, ਹਾਲੇ ਤਾਂ ਸੱਤਾ ਦੇ ਵਿੱਚ ਨੇ ਨਾ, ਸੱਤਾਧਾਰੀ ਨੇ, ਤੇ ਜਦੋਂ 5 ਸਾਲ ਮੁਕੰਮਲ ਹੋ ਗਏ, ਸਾਰਾ ਕੁਝ ਜਦੋਂ ਚੋਣ ਕਮਿਸ਼ਨ ਦੇ ਅੰਡਰ ਆ ਗਿਆ, ਫਿਰ ਉਦੋਂ ਸਵਾਲ ਹੋਰ ਵੱਡੇ ਹੋ ਜਾਣਗੇ ਕਿ ਉਦੋਂ 2027 ਦਾ ਏਜੰਡਾ ਅੱਜ ਹੀ ਸੈੱਟ ਕਰ ਰਹੇ ਨੇ। ਉਹ ਵਿਕਾਸ ਦੇ ਪੱਧਰ ਦੇ ਉੱਤੇ ਜਾਂ ਪੰਜਾਬ ਦੇ ਸਰਬਪੱਖੀ ਜਿਹੜੇ ਮੁੱਦਿਆਂ ਦੀ ਗੱਲ ਆ ਉਹਨਾਂ ਨੂੰ ਅੱਗੇ ਵਧਾਉਣ, ਉਹਨਾਂ ਨੂੰ ਸੁਲਝਾਉਣ ਦੀ ਬਜਾਏ ਜੇ ਤੁਸੀਂ ਉਹਨਾਂ ਦੇ ਉੱਤੇ ਗੱਲ ਨਹੀਂ ਕਰੋਗੇ, ਹੱਲ ਦੀ ਗੱਲ ਜਾਂ ਹੱਲ ਨਹੀਂ ਕਰੋਗੇ, ਤਾਂ ਫਿਰ ਲੋਕ ਉਸੇ ਪਾਸੇ ਵੱਲ ਨੂੰ ਸੋਚਣਗੇ। ਅਕਾਲੀ ਦਲ ਦੀ ਪੋਜੀਸ਼ਨ ਨੂੰ ਕਿਵੇਂ ਸਮਝੀਏ? ਬੇਹੱਦ ਬੁਰੀ ਪੋਜੀਸ਼ਨ ਹੈ ਕਿ sukhbir badal ਕਹਿੰਦੇ ਜਿਹਦੇ ਸਿਰ ਤੇ ਹੱਥ ਧਰਦੇ ਨੇ ਉਹ ਵੀ ਡੁੱਬ ਜਾਂਦਾ, ਪਾਰਟੀ ਤੇ ਡੁੱਬੀ, ਤਕੜੀ ਨੂੰ ਵੀ ਡੋਬਤਾ, ਬਹੁਜਨ ਸਮਾਜ ਪਾਰਟੀ ਬਸਪਾ ਨੂੰ ਸਾਥ ਦਿੱਤਾ, ਉਹ ਵੀ ਵਿਚਾਰੇ ਉਹਨਾਂ ਦੀਆਂ ਵੀ ਜ਼ਮਾਨਤਾਂ ਜ਼ਬਤ, ਆਪਣੀ ਪਾਰਟੀ ਦੀਆਂ ਵੀ ਜ਼ਮਾਨਤਾਂ ਜ਼ਬਤ। ਮਤਲਬ ਕਿ ਅਕਾਲੀ ਦਲ ਹੁਣ ਡੂੰਘੇ ਖੂਹ ਵਿੱਚ ਡਿੱਗਿਆ ਨਜ਼ਰ ਆਉਂਦਾ, ਜਿੱਥੋਂ ਕੋਈ ਵੀ ਰਾਹ ਨਹੀਂ ਮਿਲਦਾ ਇਹਨਾਂ ਨੂੰ।
ਦੇਖੋ, ਸੰਕਟ ਤਾਂ ਗਹਿਰਾ ਹੈ, ਇਹਦੇ 'ਚ ਤਾਂ ਕੋਈ ਰੌਲਾ ਨਹੀਂ ਹੈ। ਆਪਾਂ ਪਹਿਲਾਂ ਵੀ ਡਿਸਕਸ ਕੀਤਾ ਸੀਗਾ ਕਿ ਇਲਾਕਾ ਇੰਚਾਰਜ, ਹਲਕਾ ਇੰਚਾਰਜ, ਜ਼ਿਲ੍ਹਿਆਂ ਦੇ ਪ੍ਰਧਾਨ, ਹੋਰ ਸਾਰਾ ਕੁਛ ਉਹ ਜਿਹੜਾ ਇੱਕ ਚਲਾਇਆ ਸੀ ਨਾ ਉਹਨਾਂ ਨੇ, ਥੋੜ੍ਹਾ ਜਿਹਾ ਤਾਂ ਇਲੈਕਸ਼ਨ ਕਰਕੇ ਵੀ ਥੋੜ੍ਹਾ ਮੱਠਾ ਪੈ ਗਿਆ ਉਹ ਕੰਮ, ਉਹ ਵਧੂਗਾ ਦੁਬਾਰਾ ਫੇਰ। ਮਤਲਬ ਉਹ ਪੰਜ ਮੇਰਾ ਖਿਆਲ ਹੈ ਜਿਹੜੇ ਜਥੇਦਾਰ ਨੇ ਉਹਨਾਂ ਦੀ ਮੀਟਿੰਗ ਸੱਦ ਲਈ ਗਈ ਹੈ। ਸੋ ਹਾਂਜੀ, ਉਹ ਚੱਲਣਾ ਹੀ ਹੈ ਉਹਦਾ ਕੰਮ।
15 ਜੁਲਾਈ।
ਉਹ ਅਕਾਲੀ ਦਲ ਨੂੰ ਅਸਲ ਦੇ ਵਿੱਚ ਜਿਹੜਾ ਇੱਕ ਅਧਰੰਗ ਹੋਇਆ ਹੋਇਆ ਨਾ, ਉਸ ਤੋਂ ਉਹਨਾਂ ਨੂੰ ਨਿਕਲਣਾ ਪੈਣਾ। ਨਿਕਲਣਗੇ ਉਹ ਨੇਕ ਨੀਤੀ ਤੇ ਭਾਈਚਾਰੇ ਦੇ ਨਾਲ ਹੀ, ਪਰ ਉਹ ਹੈ ਨਹੀਂ।
ਉਹ ਇੱਕ ਦੂਜੇ ਨਾਲ ਮੈਨੀਪੂਲੇਸ਼ਨ, ਇੱਕ ਦੂਜੇ ਦੀ ਟੰਗ ਖਿੱਚਣੀ, ਥੱਲਿਓਂ ਮਤੇ ਪਵਾਉਣੇ, ਹੋਰ ਕਰਨਾ, ਹੋਰ ਬਿਟਰਨੈਸ ਸਗੋਂ ਨਾ ਵੱਧਦੀ ਗਈ ਹੈ ਪਿਛਲੇ ਸਮੇਂ 'ਚ। ਪਰ ਅੰਦਰੋਂ ਜਿਹੜੀਆਂ ਖਬਰਾਂ ਆ ਰਹੀਆਂ ਨੇ, ਪਤਾ ਲੱਗਿਆ ਵੀ ਕੁਝ ਦਿਨਾਂ 'ਚ ਹੀ ਫੈਸਲੇ ਹੋਣ ਜਾ ਰਹੇ ਨੇ, ਮਤਲਬ ਇਸ ਹਫ਼ਤੇ 'ਚ ਹੀ ਸ਼ਾਇਦ ਕੁਝ ਫੈਸਲੇ, ਮੇਜਰ ਫੈਸਲੇ ਹੋਣਗੇ ਜਿਹੜੇ, ਤੇ ਉਹਦੇ 'ਚ ਜਿਹੜੇ ਗਰੁੱਪ ਨੇ ਉਹਨਾਂ ਨੂੰ ਰੀਅਰੇਂਜ ਰੀਐਡਜਸਟ ਕਰਨ ਦੀ ਵੀ ਸ਼ਾਇਦ ਗੱਲ ਹੋ ਸਕਦੀ ਹੈ। ਪਰ ਇਹ ਹੈ ਵੀ ਅਕਾਲੀ ਦਲ ਨੂੰ ਆਪਣੇ ਆਪ ਨੂੰ ਰੀਇਨਵੈਂਟ ਕਰਨਾ ਪਊਗਾ ਐਜ਼ ਏ ਰੀਜਨਲ ਪਾਰਟੀ। ਐਵੇਂ ਗੱਲਾਂ ਬਾਤਾਂ ਦੇ ਨਾਲ ਇੱਕ ਦੂਜੇ ਨੂੰ ਛੋਟਾ ਦਿਖਾ ਕੇ ਕਿ ਇਹ ਵੀ ਇਹ ਮਾੜੇ ਸੀ, ਅਸੀਂ ਚੰਗੇ ਸੀ, ਇੱਦਾਂ ਦਾ ਕੁਛ ਨਹੀਂ। ਸਾਰੇ ਹੀ ਮਾੜੇ ਸੀ, ਸਾਰਿਆਂ ਨੇ ਸੱਤਾ ਦਾ ਸੁੱਖ ਭੋਗਿਆ, ਸਾਰੇ ਭੁੱਲ ਗਏ ਪੁਰਾਣੇ ਵਿਰਸੇ ਨੂੰ, ਪਰ ਉਹ ਪੁਰਾਣਾ ਵਿਰਸਾ ਜਿਹੜਾ ਉਹਨੂੰ ਹੋਰ ਲੋਕ ਯੂਜ਼ ਕਰ ਰਹੇ ਨੇ। ਇਹ ਠੀਕ ਹੈ, ਇਹਨਾਂ ਨਾਲੋਂ ਮਾੜੇ ਨੇ ਜਿਹੜੇ ਯੂਜ਼ ਕਰ ਰਹੇ ਨੇ, ਇਹਨਾਂ ਕੋਲ ਫਾਈਨੈਂਸ਼ੀਅਲ ਜਾਂ ਕਹਿ ਲਓ ਹਿਊਮਨ ਰਿਸੋਰਸਿਸ ਵੱਧ ਹੈਗੇ ਨੇ, ਪਰ ਉਹਨਾਂ ਦੀ ਦੁਰਵਰਤੋਂ ਬਹੁਤ ਹੋ ਗਈ। ਸੋ ਇਸ ਕਰਕੇ ਇਹਨਾਂ ਨੂੰ ਦੁਬਾਰਾ ਇਹ ਕੰਮ ਕਰਨਾ ਪਊਗਾ। ਅਦਰਵਾਈਜ਼ ਜੇ ਨਹੀਂ ਕਰਦੇ ਤਾਂ ਮੇਰਾ ਖਿਆਲ ਹੈ ਬਾਦਲ ਪਰਿਵਾਰ ਹੈ ਜਿਹੜਾ ਉਹ ਕੇਂਦਰ ਦੇ ਨਿਸ਼ਾਨੇ ਤੇ ਰਹੂਗਾ, ਮਤਲਬ ਹਰ ਲਿਹਾਜ਼ ਦੇ ਨਾਲ, ਹਰ ਲੋਕਾਂ ਦੇ ਨਿਸ਼ਾਨੇ ਤੇ ਵੀ ਰਹੂਗਾ। ਮਤਲਬ ਸੁਖਬੀਰ ਸਿੰਘ ਬਾਦਲ ਅੱਜ ਦੀ ਡੇਟ ਦੇ ਵਿੱਚ ਪਾਰਟੀ ਨੂੰ ਜਿਤਾਉਣ ਵਾਲਿਆਂ 'ਚ ਨਹੀਂ, ਉਹਦਾ ਇਮੇਜ ਹਰਾਉਣ ਵਾਲਿਆਂ 'ਚ ਹੈ। ਉਹਨੂੰ ਆਪਣਾ ਇਮੇਜ ਬਦਲਣਾ ਪਊਗਾ ਬਹੁਤ ਬੁਰੀ ਤਰ੍ਹਾਂ, ਔਰ ਉਹਦੇ 'ਚ ਹਿਊਮਿਲਿਟੀ, ਉਹਦੇ ਵਿੱਚ ਸੇਵਾ ਭਾਵ, ਉਹਦੇ 'ਚ ਪੰਥਕ ਜਿਹੜੀ ਦਿੱਖ ਕਹਿ ਲਓ ਜਾਂ ਸ਼ਖਸੀਅਤ ਵਾਲੀ ਗੱਲ ਕਹਿ ਲਓ, ਪਲੱਸ ਸਿੰਸੈਰਿਟੀ, ਕਿਉਂਕਿ ਬਹੁਤ ਝੂਠ ਬੋਲ ਲਏ, ਬਹੁਤ ਮੈਨੀਪੂਲੇਸ਼ਨਸ ਕਰ ਲਈਆਂ ਔਰ ਬਹੁਤ ਐਕਸਪੋਜ਼ ਵੀ ਹੋ ਗਈਆਂ। ਸੋ ਇਸ ਕਰਕੇ ਜਦੋਂ ਕੋਈ ਚੀਜ਼ ਬਿਲਕੁਲ ਹੀ ਨੰਗੀ ਹੋ ਜਾਵੇ ਤਾਂ ਮੇਰਾ ਖਿਆਲ ਹੈ ਕਿ ਅਜੇ ਵੀ ਲੋਕ ਛੱਡ ਨਹੀਂ ਰਹੇ ਪੁਰਾਣੀਆਂ ਪਾਰਟੀਆਂ ਨੂੰ, ਕਾਂਗਰਸ ਨੂੰ ਵੀ ਨਹੀਂ ਛੱਡ ਰਹੇ ਅਜੇ, ਕਿਉਂਕਿ aam aadmi party ਦੀ ਕਿਰਪਾ ਹੈ, ਇਹਨਾਂ ਦਾ ਆਰਗੇਨਾਈਜੇਸ਼ਨ ਸਟਰਕਚਰ ਕੋਈ ਨਹੀਂ, ਉਹਨਾਂ ਦਾ ਫਿਰ ਵੀ ਦੁਕਾਨਾਂ ਵਾਲਾ ਇਮੇਜ ਹੈ ਕਾਂਗਰਸ ਦਾ ਵੀ ਤੇ ਅਕਾਲੀ ਦਲ ਦਾ ਵੀ, ਚਾਹੇ ਦੁਕਾਨ ਪੁਰਾਣੀ ਵੀ ਹੋਵੇ।
ਬਿਲਕੁਲ
ਇਹਨਾਂ ਦਾ ਰੇਹੜੀ ਵਾਲਾ ਇਮੇਜ ਹੈ ਕਿ ਇਹਨਾਂ ਨੇ ਤਾਂ ਭਾਈ ਰੇਹੜੀ ਤੇ ਹੋਕਾ ਦੇ ਕੇ ਮਾਲ ਵੇਚ ਕੇ ਰੇਹੜੀ ਕਿਸੇ ਪਾਸੇ ਚਲੀ ਜਾਣੀ, ਇੱਥੇ ਤਾਂ ਫੇਰ ਤਾਂ ਦੁਕਾਨਾਂ ਤਾਂ ਫੇਰ ਪੁਰਾਣੀਆਂ ਨੇ, ਪੁਰਾਣਾ ਗਾਹਕ ਫੇਰ ਉੱਥੇ ਘੁੰਮ ਫਿਰ ਕੇ ਕਈ ਵਾਰੀ ਆ ਜਾਂਦਾ। ਪਰ ਉਹਨਾਂ ਨੂੰ ਦੁਕਾਨਾਂ ਨੂੰ ਆਪਣੀਆਂ ਨੂੰ ਨਾ ਰੰਗ ਰੋਗਨ ਕਰਨਾ ਪਊਗਾ, ਸੌਦਾ ਵੀ ਮਤਲਬ ਬਦਲਣਾ ਪਊਗਾ, ਜਿਹੜੇ ਤੋਲ ਦੇ ਮਾਪ ਮਿਆਰ ਸੀਗੇ, ਤੱਕੜੀ ਹੈ ਜਿਹੜੀ, ਉਹਨੂੰ ਵੀ ਪਾਸਕ ਨੇ ਜਿਹੜੇ ਲਾਏ ਹੋਏ ਥੱਲੇ ਉਹ ਲਾਹੁਣੇ ਪੈਣਗੇ ਤਾਂ ਕਿ ਤੱਕੜੀ ਬਰਾਬਰ ਤੋਲੇ, 13-13 ਹੀ ਤੋਲੇ, ਫੇਰ ਹੀ ਠੀਕ ਰਹੂਗੀ ਗੱਲ। ਅਦਰਵਾਈਜ਼ ਤੱਕੜੀ ਹੈ ਜਿਹੜੀ ਉਹ ਸਿੱਟ ਤਾਂ ਦਿੱਤੀ ਹੋਈ ਹੈ ਉਹਨਾਂ ਨੇ ਇੱਕ ਵਾਰੀ, ਸੋ ਉਹਨੂੰ ਟੁੱਟਣ ਨੂੰ ਵੀ ਦੇਰ ਨਹੀਂ ਲੱਗੂਗੀ।
ਬਿਲਕੁਲ। ਅੱਛਾ, ਜਿਹੜਾ sukhbir badal ਹੋਰਾਂ ਦੇ ਮਾਮਲੇ 'ਚ ਕਿਹਾ ਜਾਂਦਾ ਹੈ ਕਿ ਹਜੇ ਵੀ bjp ਦੇ ਨਾਲ ਇੱਕ ਪਾਸਾ ਰੱਖਿਆ ਜਾਂਦਾ, ਮੇਰਾ ਅੱਗੇ ਵੀ ਕਿਸੇ ਨਾਲ ਸਵਾਲ ਹੋਇਆ ਸੀਗਾ ਕਿ ਜੇ ਇਹਨਾਂ ਨੇ ਤੱਕੜੀ ਦਾ ਸਾਥ ਛੱਡਿਆ, ਇਸ ਸੀਟ ਦੇ ਉੱਤੇ ਆਪਣੇ ਉਮੀਦਵਾਰ ਦਾ ਸਾਥ ਛੱਡਿਆ ਕਹਿ ਲਓ, ਪਰ ਬਸਪਾ ਨੂੰ ਸਪੋਰਟ ਕੀਤਾ, ਤਾਂ ਕਹਿੰਦੇ ਅੰਦਰ ਖਾਤੇ ਜਿਹੜੀ ਵੋਟ ਹੈ ਉਹ ਸਾਰੀ bjp ਨਾਲ ਭੁਗਤ ਗਈ, ਇਸੇ ਕਰਕੇ bjp ਉੱਥੋਂ ਦੂਜੇ ਨੰਬਰ ਤੇ ਆ ਗਈ। ਜੇ ਰਲ ਕੇ ਲੜਦੇ ਸ਼ਾਇਦ ਹੋਰ ਜਿਹੜਾ ਸੀਨ ਹੋਣਾ ਸੀਗਾ। ਫਿਰ ਦੂਜੇ ਇਹ ਵੀ ਕਿਹਾ ਜਾਂਦਾ ਕਿ ਇਹਨਾਂ ਦੇ ਮਾਮਲੇ ਦੇ ਵਿੱਚ ਜਾਂਚ ਏਜੰਸੀਆਂ ਉਸ ਢੰਗ ਨਾਲ ਨਹੀਂ ਆਉਂਦੀਆਂ ਕਿ ਜਿਵੇਂ sukhbir badal ਤੇ bhagwant mann ਸਾਹਿਬ ਇਲਜ਼ਾਮ ਲਾਉਂਦੇ ਨੇ, ਮੈਨੂੰ ਪਤਾ ਹੈ ਵੱਡੇ ਵੱਡੇ ਜਿਹੜੇ ਇਹਨਾਂ ਦੇ ਉਹ ਬਣੇ ਨੇ, ਹੋਟਲ ਬਣੇ ਨੇ, ਸੁੱਖ ਵਿਲਾਸ ਬਣੇ, ਉਹ ਕਿੱਦਾਂ ਬਣੇ ਨੇ। ਇਹਨਾਂ ਦੇ ਮਾਮਲੇ 'ਚ ਕਹਿੰਦੇ ਏਜੰਸੀਆਂ ਲੋਕਾਂ ਦੇ ਮਨ 'ਚ ਵੀ ਜਾਂਦਾ ਆ ਕਿ ਠੀਕ ਹੈ ਧੱਕਾ ਨਹੀਂ ਹੋਣਾ ਚਾਹੀਦਾ, ਪਰ ਇੱਕ ਵਾਰੀ ਜਾਂਚ ਪੜਤਾਲ ਤਾਂ ਹੋਵੇ ਕਿ ਇਹ ਸਾਰਾ ਕੁਝ ਐਡਾ ਵੱਡਾ ਸਰਮਾਇਆ ਕਾਰੋਬਾਰ ਕਿੱਦਾਂ ਖੜਾ ਹੋ ਗਿਆ ਇਹ ਸਾਰਾ ਕੁਝ।
ਦੇਖੋ, ਗੱਲ ਇਹ ਹੈ ਕਿ ਮਾਨ ਸਾਹਿਬ ਦੇ ਤਾਂ ਵੱਸ ਦਾ ਰੋਗ ਨਹੀਂ, ਸੈਂਟਰ ਦੇ ਵੱਸ ਦਾ ਰੋਗ ਹੈ, ਉਹ ਕਰਨਗੇ ਨਹੀਂ ਬਿਲਕੁਲ। ਪਰ ਇੱਕ ਗੱਲ ਬਿਲਕੁਲ ਕਲੀਅਰ ਹੈ ਕਿ ਚਾਹੇ ਪਾਰਟੀ ਉਹ ਰੀਜਨਲ ਹੋਵੇ, ਚਾਹੇ ਉਹ ਅਗਰੈਸਿਵ ਹੋਵੇ, ਚਾਹੇ ਉਹ ਪੈਸਿਵ ਹੋਵੇ, ਕੇਂਦਰ ਤੋਂ ਬਿਨਾਂ ਸੱਤਾ ਨਹੀਂ ਚੱਲਦੀ ਸਟੇਟਾਂ ਦੇ ਵਿੱਚ। ਉਹ ਚਾਹੇ ਗੁਪਤੀ ਤੌਰ ਤੇ ਜੁੜੇ ਹੋਣ, ਚਾਹੇ ਉਹ ਓਪਨ ਤੌਰ ਤੇ ਜੁੜੇ ਹੋਣ। ਪੁਰਾਣਾ ਫਾਰਮੂਲਾ ਕਾਂਗਰਸ ਦੇ ਟਾਈਮ ਬੜਾ ਕਲੀਅਰ ਹੁੰਦਾ ਸੀ ਕਿ ਉੱਪਰੋਂ ਉੱਪਰੋਂ ਗਾਲਾਂ ਕੱਢੋ ਇੱਕ ਦੂਜੇ ਨੂੰ, ਅੰਦਰੋਂ ਅੰਦਰੀ ਜਿੱਥੇ ਕਿਤੇ ਕਰਨੇ ਆ ਲੈਣ ਦੇਣ ਕਰ ਲਓ ਚੁੱਪ ਚਪੀਤੇ। ਪਰ ਕਿਉਂਕਿ bjp ਦੇ ਨਾਲ ਰਹੇ ਨੇ, ਉਹ ਇਹਨਾਂ ਦੀ ਬੁੱਕਲ 'ਚ ਰਹੇ, ਉਹਨਾਂ ਦੀ ਬੁੱਕਲ 'ਚ ਰਹੇ, ਛੋਟੇ ਭਰਾ ਵੱਡੇ ਭਰਾ, ਮਤਲਬ ਸਾਰਾ ਕੁਛ ਨੌ ਮਾਸ ਚੱਲਦਾ ਰਿਹਾ। ਹੁਣ ਹਾਲਾਤ ਬਿਲਕੁਲ ਡਿਫਰੈਂਟ ਹੈ, bjp ਦੀਆਂ ਟਰਮਸ ਬਿਲਕੁਲ ਡਿਫਰੈਂਟ ਨੇ, ਇਹਨਾਂ ਦੇ ਹਾਲਾਤ ਬਿਲਕੁਲ ਡਿਫਰੈਂਟ ਹੈ। ਪਰ ਫਿਰ ਵੀ ਮੇਰਾ ਖਿਆਲ ਇਹ ਹੈ ਕਿ ਜਿਹੜਾ ਬਿਜ਼ਨਸ ਹੈ, ਬਿਜ਼ਨਸ ਦੇ ਲੈਵਲ ਦੇ ਉੱਪਰ ਉਹ ਇੰਨੇ ਕੱਚੇ ਨਹੀਂ ਹਨ। ਇਸੇ ਕਰਕੇ ਉਹਨਾਂ ਦੇ ਵਿੱਚ ਜਿਹੜੇ ਜਿਨ੍ਹਾਂ ਦਾ ਬਿਜ਼ਨਸ ਪ੍ਰੋਟੈਕਟਿਡ ਨਹੀਂ ਹੈ, ਉਹ ਸਿੱਧੇ bjp ਦੀ ਸ਼ਰਨ 'ਚ ਜਾ ਰਹੇ ਨੇ। ਪ੍ਰੋਟੈਕਟਿਡ ਇਹਨਾਂ ਦਾ ਵੀ ਹੈਗਾ। ਦੇਖੋ, ਮਾਨ ਸਾਹਿਬ ਦਾ ਇਹ ਗੱਲ ਕਹਿਣਾ ਕਿ ਮੈਂ JCB ਆਪ ਲੈ ਕੇ ਜਾਊਂਗਾ ਸੁੱਖ ਵਿਲਾਸ ਤੇ, ਤੇ sukhbir badal ਦਾ ਇਹ ਕਹਿਣਾ ਕਿ ਉਧਰ ਨੂੰ ਨਿਗਾਹ ਕਰਕੇ ਦਿਖਾ, ਡਿਫੇਮੇਸ਼ਨ ਦੇ ਕੇਸ ਹੋਣੇ, ਇਹ ਸਧਾਰਨ ਗੱਲਾਂ ਨਹੀਂ ਹਨ, ਸਧਾਰਨ ਬੁੱਧੀ ਦੇ ਸਮਝ ਨਹੀਂ ਆਉਣ ਵਾਲੀਆਂ ਗੱਲਾਂ। ਕਿਤੇ ਨਾ ਕਿਤੇ ਕੋਈ ਨਾ ਕੋਈ ਕੌਨਫੀਡੈਂਸ, ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਤਾਂ ਹੈ। ਸੋ ਮੇਰਾ ਖਿਆਲ ਇਹ ਹੈ ਕਿ ਉਹਨਾਂ ਨੂੰ ਹੱਥ ਨਹੀਂ ਪਾਇਆ ਜਾਊਗਾ, bjp ਵੀ ਨਹੀਂ ਪਾਊਗੀ, ਪਰ ਉਹਨਾਂ ਨੂੰ ਹਿਲਾ ਕੇ ਛੋਟੇ ਕਰਕੇ ਆਪਣੀ ਪਸੰਦ ਦੇ ਹੋਰ ਲੀਡਰ ਬਣਾ ਕੇ ਅਕਾਲੀ ਦਲ ਨੂੰ ਆਪਣੇ ਹਿਸਾਬ ਦੇ ਨਾਲ ਡਰਾਈਵ ਹੋਣ ਵਾਲਾ ਅਕਾਲੀ ਦਲ ਬਣਾਉਣਾ ਚਾਹੁੰਦੇ ਨੇ, ਜਿਹੜਾ bjp ਦੇ ਨਾਲ ਮਸਲਾ ਹੈ। ਇਹਨਾਂ ਦੀ ਸਮੱਸਿਆ ਇਹ ਹੈ ਕਿ ਇਹਨਾਂ ਦੇ ਵਿੱਚ ਪੰਥ ਤੇ ਬਿਜ਼ਨਸ ਚੋਂ ਇੱਕ ਚੀਜ਼ ਚੁਣਨੀ ਪੈਣੀ। ਜਿੰਨੀ ਦੇਰ ਇਹ ਦੁਬਾਰਾ ਮੋਰਚਾ ਨਹੀਂ ਕੋਈ ਲਾਉਂਦੇ, ਜਿੰਨੀ ਦੇਰ ਇਹ ਦੁਬਾਰਾ ਉਸ ਤਰੀਕੇ ਦੇ ਨਾਲ ਪੰਥਕ ਇਸ਼ੂਜ਼ ਦੇ ਨਾਲ ਸੁਸਾਇਟੀ ਨਾਲ ਲੜਦੇ ਨਹੀਂ, ਚਾਹੇ ਜੇਲ੍ਹ ਜਾਣ ਚਾਹੇ ਕੁੱਟ ਖਾਣ। ਇਹ ਜਿਹੜਾ ਮਤਲਬ ਇੱਕ ਰੂਪ ਇਹਨਾਂ ਨੇ ਬਣਾ ਲਿਆ ਸੀ ਪੰਜਾਬੀ ਪਾਰਟੀ ਦੇ ਨਾਂ ਹੇਠ ਕਿ ਅਸੀਂ ਇੱਕ ਛੋਟਾ ਜਿਹਾ ਪ੍ਰੈਸ਼ਰ ਗਰੁੱਪ ਟਾਈਪ ਬਣਾਉਣਾ, ਉਹ ਨਹੀਂ ਚੱਲ ਸਕਣਾ, ਕਿਉਂਕਿ ਜਿਹੜਾ ਇਹਨਾਂ ਦਾ ਕਾਡਰ ਸੀ, ਫਾਈਟਿੰਗ ਕਾਡਰ ਸੀ, ਉਹ ਕਿਸਾਨ ਲੈ ਗਏ ਲਗਭਗ, ਉਹ ਇਹਨਾਂ ਤੋਂ ਨਿਰਾਸ਼ ਹੋ ਕੇ ਕਿਸਾਨਾਂ ਵੱਲ ਚਲੇ ਗਿਆ। ਸਾਰੀਆਂ ਪੋਲੀਟੀਕਲ ਪਾਰਟੀਆਂ, ਕਾਂਗਰਸ, aam aadmi party, ਇਹ ਕੋਈ ਸੰਘਰਸ਼ ਨਹੀਂ ਕਰ ਸਕਦੀਆਂ, ਨਾ ਇਹਨਾਂ ਦੀ ਲੀਡਰਸ਼ਿਪ ਸੰਘਰਸ਼ਾਂ ਚੋਂ ਨਿਕਲੀ ਹੈ। ਪਰ ਸੰਘਰਸ਼ਾਂ ਦੇ ਰੂਪ ਰੇਖਾ ਵੀ ਬਦਲ ਗਈ ਹੈ ਇਸ ਜ਼ਮਾਨੇ ਦੇ ਵਿੱਚ। ਸੰਘਰਸ਼ ਹੁੰਦਾ ਮੀਡੀਆ ਦੇ ਵਿੱਚ ਹੀ ਕਿ ਕਿਹਨੇ ਕਿਹੜਾ ਚੈਨਲ ਖਰੀਦ ਲਿਆ, ਕੌਣ ਕਿਹਦੇ ਨਾਲ ਬੋਲ ਰਿਹਾ, ਕਿੰਨਾ, ਇਹ ਇਸ ਲੈਵਲ ਦੀ ਲੜਾਈ ਹੈ ਅਸਲ 'ਚ। ਇਹ ਬੜੀ ਸਰਫੇਸ ਲੈਵਲ ਦੀ, ਆਮ ਲੋਕ ਇਹਦੇ 'ਚ ਫਸ ਜਾਂਦੇ ਨੇ ਟੈਂਪਰੇਰੀਲੀ, ਪਰ ਮੁੜ ਕੇ ਨਿਕਲ ਜਾਂਦੇ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਇਹਨਾਂ ਨੂੰ ਬਹੁਤ ਹੀ ਗੰਭੀਰਤਾ ਦੇ ਨਾਲ ਵਿਚਾਰ ਕਰਨ ਦੀ ਜ਼ਰੂਰਤ ਹੈ। ਪਰ ਇਹ ਸੁਣ ਕੇ ਨਹੀਂ ਰਾਜੀ ਕਿਸੇ ਦੀ, ਆਪਣਿਆਂ ਦੀ ਨਹੀਂ ਸੁਣਦੇ, ਬੇਗਾਨਿਆਂ ਦੀ ਤਾਂ ਕੀ ਸੁਣਨਗੇ, ਆਪਣੇ ਵਰਗਿਆਂ ਦੀ ਤਾਂ ਕੀ ਕਿਸੇ ਨੇ ਸੁਣਨੀ ਹੁੰਦੀ ਹੈ, ਕਿਉਂਕਿ ਆਪਣਾ ਤਾਂ ਕੰਮ ਹੀ ਹੋਕਾ ਦੇਣਾ ਅਸਲ ਦੇ ਵਿੱਚ। ਅੱਛਾ, ਕੁਝ ਪ੍ਰੈਕਟੀਕਲ ਵੀ ਨਹੀਂ ਹੁੰਦੀਆਂ ਗੱਲਾਂ, ਜਿਹੜੀਆਂ ਪੜ੍ਹੇ ਲਿਖਿਆਂ ਦੀਆਂ ਪ੍ਰੋਫੈਸਰਾਂ ਦੀਆਂ ਗੱਲਾਂ ਸਿਆਸਤ ਦੇ ਲਈ ਪ੍ਰੈਕਟੀਕਲ ਨਹੀਂ ਹੁੰਦੀਆਂ, ਪਰ ਇਸ਼ਾਰੇ ਹੁੰਦੇ ਨੇ।
ਜੇ ਉਹ ਇਸ਼ਾਰਾ ਸਮਝ ਲੈਣ, ਕਿਉਂਕਿ ਉਹ 'ਚ ਲੰਬੀ ਗੱਲ ਹੁੰਦੀ ਹੈ ਕਿਸੇ ਨਾ ਕਿਸੇ ਲੈਵਲ ਦੇ ਉੱਪਰ। ਅੱਜ ਦੀ ਡੇਟ ਦੇ ਵਿੱਚ ਪੰਜਾਬ ਨੂੰ ਇੱਕ ਬਹੁਤ ਸਿੰਸੀਅਰ ਰੀਜਨਲ ਪਾਰਟੀ ਦੀ ਜ਼ਰੂਰਤ ਹੈ, ਔਰ ਅਕਾਲੀ ਦਲ ਉਹਦੇ ਲਈ ਐਲੀਜੀਬਲ ਹੈ ਜੇ ਆਪਣੇ ਆਪ ਨੂੰ ਠੀਕ ਕਰ ਲੈਣ, ਨਹੀਂ ਤਾਂ ਹੋਰ ਉੱਠ ਖੜੂਗੀ ਫਿਰ ਕੋਈ। ਮਤਲਬ ਇਹ
ਅੱਛਾ, ਆਖਰੀ ਸਵਾਲ ਜਿਹੜਾ ਕਾਂਗਰਸ ਤੇ bjp ਦਾ ਰਿਹਾ ਕਿ bjp ਦੂਜੇ ਨੰਬਰ ਤੇ ਆਈ ਤੇ ਕਾਂਗਰਸ ਤੀਜੇ ਨੰਬਰ ਤੇ, ਇਹ ਕਿਤੇ ਉਹ ਗੱਲ ਤਾਂ ਨਹੀਂ ਕਿ ਲੋਕਾਂ ਦਾ ਮੋਹ ਭੰਗ ਕਾਂਗਰਸ ਤੋਂ ਵੀ ਠੀਕ ਹੈ, ਉਹ ਇੱਕ ਨੈਸ਼ਨਲ ਲੈਵਲ ਦੀ ਹਵਾ ਸੀ ਕਿ 400 ਪਾਰ ਦਾ ਜਿਹੜਾ ਮੁਕਾਬਲਾ rahul gandhi ਹੋਰਾਂ ਨੇ ਕੀਤਾ ਉਹਦੇ ਵਿੱਚੋਂ ਚੰਨੀ ਸਾਹਿਬ ਹੋਰਾਂ ਦੀ ਨਿਕਲ ਆਈ, ਪਰ ਕਹਿੰਦੇ ਪੰਜਾਬ ਦੀ ਕਾਂਗਰਸ ਦੀ ਉਹੋ ਜਿਹੀ ਕਾਰਗੁਜ਼ਾਰੀ ਜਿਹੜੀ ਹੈ ਲੀਡਰਸ਼ਿਪ ਦੀ ਨਹੀਂ ਰਹੀ, ਜਿਸ ਕਰਕੇ ਜਿਹੜਾ ਹੁਣ ਫੇਰ ਇਹ ਸੀਟ ਦਾ ਹਾਰਨਾ ਜਾਂ ਮਾਲਵੇ ਦੇ ਵਿੱਚੋਂ ਕੋਈ ਬਹੁਤਾ ਹੁੰਗਾਰਾ ਨਾ ਮਿਲਣਾ, ਇਹ ਆਮ ਚਰਚਾ ਚੱਲੀ ਕਿ ਰਾਜਾ ਵੜਿੰਗ ਹੋਰਾਂ ਦੀ ਅਗਵਾਈ ਦਾ ਹੁਣ ਕੀ ਬਣੇਗਾ, bjp ਜਿਹੜੀ ਆ ਉਹ ਦੂਜੇ ਨੰਬਰ ਤੇ ਫਿਰ ਵੀ ਮਤਲਬ ਕਾਫੀ ਵੋਟਾਂ 16,000 ਤੋਂ ਉੱਤੇ ਵੋਟਾਂ ਲੈ ਗਈ, ਉਹਦੇ ਕੀ ਮਾਇਨੇ ਸਮਝੇ ਜਾਣ? ਕਾਂਗਰਸ ਜਿਹੜੀ ਇਹ ਸੀਟ ਕੱਢ ਕੇ ਹਟੀ ਸੀ ਚੰਨੀ ਸਾਹਿਬ ਦੇ ਨਾਂ ਤੇ ਬੰਪਰ ਵੋਟਾਂ ਪੈ ਗਈਆਂ, ਉਹਦੇ ਬਾਵਜੂਦ ਵੀ ਇਹ ਤੀਜੇ ਨੰਬਰ ਤੇ ਕਿਉਂ ਖਿਸਕ ਗਏ? ਕੀ ਕੈਂਡੀਡੇਟ ਕਮਜ਼ੋਰ ਰਿਹਾ ਜਾਂ ਫਿਰ ਪਾਰਟੀ ਨੂੰ ਲੈ ਕੇ ਮਤਲਬ ਕਾਂਗਰਸ ਦਾ ਜਿਹੜਾ ਪਿਛਲਾ ਸਮਾਂ ਰਾਜ ਕੀਤਾ ਉਹਨੂੰ ਲੈ ਕੇ ਕੋਈ ਇਹੋ ਜਿਹੀ ਗੱਲ, ਇਹਦਾ ਹੁਣ ਕੀ ਅਰਥ ਕੱਢਿਆ ਜਾਵੇ?
ਇਹਦਾ ਦੇਖੋ, ਮੇਰਾ ਖਿਆਲ ਹੈ ਕੋਈ ਨੈਸ਼ਨਲ ਜਾਂ ਸਟੇਟ ਲੈਵਲ ਦਾ ਅਰਥ ਨਹੀਂ ਹੈ, ਇਹ ਬੜਾ ਕਲੀਅਰ ਕੱਟ ਹੈ ਕਿ ਕਿਉਂਕਿ ਚੰਨੀ ਸਾਹਿਬ ਜਿੱਤ ਕੇ ਹਟੇ ਸੀ ਤਾਜੇ, aam aadmi party ਸਰਕਾਰੀ ਮਸ਼ੀਨਰੀ ਦਾ ਸਾਰਾ ਜਿਹੜਾ ਫੋਰਸ ਹੈ ਉਹ ਕਾਂਗਰਸ ਤੇ ਲੱਗੀ ਹੋਈ ਸੀ, bjp ਤੇ ਨਹੀਂ ਸੀ ਲੱਗੀ ਹੋਈ। ਦੂਜਾ ਗੱਲ ਇਹ ਹੈ ਕਿ ਜਿਹੜਾ ਅੰਗੁਰਾਲ ਸੀਗਾ ਉਹ ਇੱਕ ਲੋਕਲ ਉਹਦਾ ਜੁਗਾੜ ਹੈਗਾ, ਬੀਬੀ ਸੁਰਿੰਦਰ ਕੌਰ ਦਾ ਉਹਨਾਂ ਨਹੀਂ ਸੀ। ਮਤਲਬ ਇਹਨੂੰ ਲੋਕਲ ਟਰਮਸ ਦੇ ਵਿੱਚ ਹੀ ਆਪਾਂ ਸਮਝ ਸਕਦੇ ਹਾਂ, ਇਸ ਕਰਕੇ ਉਹ ਦੂਜੇ ਨੰਬਰ ਤੇ ਆ ਗਏ। bjp ਦੀ ਵੋਟ ਨਹੀਂ ਹੈ ਇਕੱਲੀ, ਇਹ ਅੰਗੁਰਾਲ ਦੀ ਵੀ ਵੋਟ ਹੈ। ਉਹਨੇ ਜੋ ਕੁਝ ਕਰਿਆ, ਜੋ ਉਹਦਾ ਉੱਥੇ ਨੈਟਵਰਕਿੰਗ ਹੈ, ਜੋ ਕੁਝ ਸਾਰਾ ਲੋਕਲ, ਉਹਨੂੰ ਤੁਸੀਂ ਮਾਫੀਆ ਕਹਿ ਲਓ, ਲੱਠਮਾਰ ਕਹਿ ਲਓ, ਜੋ ਮਰਜ਼ੀ ਕਹਿ ਲਓ, ਸ਼ਕਤੀ ਹੁੰਦੀ ਆ ਉਹ ਚੀਜ਼ ਦੀ ਉਸ। ਔਰ ਆਉਣ ਵਾਲੇ ਦਿਨਾਂ 'ਚ ਉੱਠਣਗੀਆਂ ਇਹ ਡਿਮਾਂਡਸ ਕਿ ਇਹਦੀ ਇਨਕੁਆਇਰੀ ਕਰੋ ਜੀ, ਕਿੱਦਾਂ ਹੋਇਆ ਸਾਰਾ ਕੁਝ, ਕੀ ਹੋਇਆ ਉਹਦੇ 'ਚ, ਕਿਉਂਕਿ ਫੋਕਸ ਦੋ ਹੀ ਵੋਟਾਂ, ਵੋਟ ਡਿਟਰਮਿਨਿੰਗ ਵੋਟ ਹੈ, ਦਲਿਤ ਵੋਟ ਹੈ ਉੱਥੇ ਜਾਂ ਹਿੰਦੂ ਵੋਟ ਹੈ, ਉਸ ਤਰੀਕੇ ਦੇ ਨਾਲ ਉਹਨਾਂ ਦੇ ਉੱਪਰ ਹੀ ਫੋਕਸ ਹੋਇਆ। ਕਾਂਗਰਸ ਦੇ ਜਿੰਨੀਆਂ ਵੀਡੀਓਜ਼ ਹੋਰ ਰੌਲਾ ਰੱਪਾ ਪਿਆ ਕਾਂਗਰਸ ਦਾ ਜਿਹੜਾ, ਕਿਉਂਕਿ ਤਾਜ਼ੇ ਤਾਜ਼ੇ ਚੰਨੀ ਸਾਹਿਬ ਜਿੱਤ ਕੇ ਹਟੇ ਸੀਗੇ, ਕਾਂਗਰਸ ਦੇ ਉੱਪਰ ਫੋਕਸ ਜ਼ਿਆਦਾ ਸੀ ਕਿ ਇਹਨਾਂ ਨੂੰ ਘੇਰਿਆ ਜਾਵੇ, ਉਹਦੇ ਚੋਂ ਥੋੜ੍ਹਾ ਬਹੁਤ ਬੈਨੀਫਿਟ ਹੈ ਜਿਹੜਾ ਉਹ bjp ਨੂੰ ਹੋ ਗਿਆ। ਪਰ ਇਹ ਹੈ ਇੰਟਰਸਟਿੰਗ ਆਪਣੇ ਆਪ ਦੇ ਵਿੱਚ ਕਿ ਕਾਂਗਰਸ ਜਿਹੜੀ ਹੁਣੇ ਹੀ ਜਿੱਤ ਕੇ ਹਟੀ ਹੈ ਉਹ ਤੀਜੇ ਨੰਬਰ ਤੇ ਚਲੀ ਗਈ ਹੈ। ਜਿਹੜੇ ਸਭ ਤੋਂ ਥੱਲੇ 15,000 ਤੋਂ 55,000 ਬਣਨਾ ਜਿਹੜਾ, ਇਹ ਆਪਣੇ ਆਪ ਦੇ ਵਿੱਚ ਕਾਫੀ ਸਮਾਂ ਮੇਰੇ ਖਿਆਲ ਜਿਹੜੇ ਮੈਥਮੈਟੀਸ਼ੀਅਨ ਨੇ ਜਾਂ ਜਿਹੜੇ ਸਰਵੇ ਵਗੈਰਾ ਕਰਨ ਵਾਲੇ ਨੇ ਜਾਂ ਸਾਡੇ ਵਰਗੇ ਜਿਹੜੇ ਐਨਾਲਿਸਟ ਨੇ, ਉਹਨਾਂ ਲਈ ਇੱਕ ਸਵਾਲ ਇਹ ਉੱਠਿਆ ਹੋਇਆ ਹੈ ਕਿ ਆਖਰਕਾਰ ਇਹ ਕਿਵੇਂ ਹੋ ਜਾਂਦਾ ਕਿ ਕੁਝ ਦਿਨਾਂ ਦੇ ਵਿੱਚ ਹੀ ਰੌਂ ਕਿਵੇਂ ਬਦਲ ਜਾਂਦਾ, ਕਿਹੜੇ ਫੈਕਟਰ ਨੇ। ਮਤਲਬ ਜਿੰਨੇ ਅਸੀਂ ਐਨਾਲਿਸਿਸ ਕਰਦੇ ਹਾਂ ਜੋਗਿੰਦਰ ਯਾਦਵ ਤੋਂ ਲੈ ਕੇ ਵੱਡੇ ਵੱਡੇ ਲੋਕ, ਇਹ ਬਹੁਤ ਘੱਟ ਕਿਤੇ ਪੈਰਾਮੀਟਰਸ ਦੇ ਵਿੱਚ ਪਾਇਆ ਜਾਂਦਾ ਹੈ ਕਿ ਸਰਕਾਰੀ ਮਸ਼ੀਨਰੀ ਦਾ ਰੋਲ ਹੈ ਜਿਹੜਾ ਇਲੈਕਸ਼ਨੀਅਰਿੰਗ ਦੇ ਵਿੱਚ, ਖਾਸ ਕਰਕੇ ਲੋਕਲ ਦੇ ਵਿੱਚ।
ਉਹ ਕਿੰਨਾ ਇੰਪੋਰਟੈਂਟ ਹੁੰਦਾ ਜਾ ਰਿਹਾ। ਪਰ ਇਹ ਚੀਜ਼ ਇਸ ਗੱਲ ਨੂੰ ਡਿਫਾਈਨ ਕਰਦੀ ਹੈ ਕਿ ਸਰਕਾਰੀ ਮਸ਼ੀਨਰੀ ਦਾ ਫੋਕਸ ਕਿਸ ਗੱਲ ਤੇ ਸੀ ਕਿ ਕਿਹਨੂੰ ਨਹੀਂ ਪੈਣ ਦੇਣੀ, ਕਿਹਨੂੰ ਪਾਉਣੀ ਹੈ। ਉਹਦੇ ਵਿੱਚ ਅਸਲ ਦੇ ਵਿੱਚ ਉਹ ਚੋਂ ਨਿਕਲੀ ਹੈ ਚੀਜ਼।
ਬਿਲਕੁਲ, ਸ਼ੁਕਰੀਆ ਭੱਟੀ ਸਾਹਿਬ, ਧੰਨਵਾਦ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ। ਜਿਉਂਦੇ ਵਸਦੇ ਰਹਿਣ ਸਾਰੇ।